ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ। ਤੇ ਆਪਾਂ ਇੱਕ ਨੰਬਰ ਦੁਕਾਨ ਤੇ ਖੜੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਹੁਣ ਜਿਹੜਾ ਅਮਰੂਦ ਆ ਸ਼ੈੱਡ ਥੱਲੇ ਲਾਉਣਾ ਪੈਂਦਾ ਬਾਈ, ਕਿਉਂਕਿ ਮੀਂਹ ਕਣੀ ਦਾ ਮੌਸਮ ਆ ਬਾਈ। ਇਹਦੇ ਇੱਕ ਥੋੜਾ ਜਿਹਾ ਅਮਰੂਦ ਦੀ ਕੁਆਲਿਟੀ ਐਨ ਕਹਿੰਦੇ ਸਿਰਾ ਆਈ ਜਾਂਦੀ ਆ, ਹੁਣ ਅੰਦਰ ਲਾਉਣਾ ਪੈਂਦਾ। ਤੇ ਬਾਕੀ ਬਾਈ ਮਾਲ ਜਿਹੜਾ ਘੱਟ ਆਉਂਦਾ, ਹੁਣ ਤੁਹਾਨੂੰ ਦੱਸ ਦਈਏ ਵੀ ਮੀਂਹ ਕਣੀ ਦਾ ਮੌਸਮ ਆ, ਮਾਲ ਘੱਟ ਗਿਆ। ਇੱਕ ਨੰਬਰ ਦੁਕਾਨ ਤੇ ਅੱਗੇ ਸੌ ਕਰੇਟ ਆਉਂਦਾ ਸੀ, ਤਾਂ ਹੁਣ ਬਾਈ ਕਿੰਨੇ ਰਹਿ ਗਏ ਹੋਣੇ ਆ?
ਬਾਈ ਤਾਂ ਬਾਈ ਵੀਹ ਕਰੇਟ ਹੀ ਹੈਗਾ।
ਵੀਹ ਕਰੇਟ, ਸਿਰਫ ਵੀਹ ਕੁ ਕਰੇਟ ਦੇ ਜਿਹੜੇ ਨੇੜੇ ਤੇੜੇ ਬਾਈ ਰਹਿ ਗਏ। ਤੇ ਬਾਕੀ ਜਿਹੜੇ ਵੀਰ ਭਰਾ ਇੱਥੇ ਲਿਆਉਣਾ ਚਾਹੁੰਦੇ, ਇੱਕ ਨੰਬਰ ਦੁਕਾਨ ਤੇ ਅਮਰੂਦ ਵਿਕਦਾ। ਕੀ ਰੇਟ ਵਿਕਦਾ ਗਾ ਨੇੜੇ ਨੇੜੇ ਦੇ ਵੀਰ ਭਰਾ?
तीस रुपया किलो।
ਇੱਥੇ ਬਾਈ ਕੀ ਰੇਟ ਵਿਕੀ ਜਾਂਦਾ ਜੀ ਸਿਰੇ ਤੋਂ ਘੱਟ ਤੋਂ ਘੱਟ ਤੇ ਸਿਰੇ ਤੋਂ ਸਿਰੇ ਜੀ?
ਘੱਟ ਤੋਂ ਘੱਟ ਚਾਲੀ ਰੁਪਇਆ।
ਚਾਲੀ ਤੋਂ ਪੰਤਾਲੀ ਰੁਪਈਏ ਤੱਕ ਜਿਹੜੀ ਔਨ ਐਵਰੇਜ ਰੇਟ ਬਾਈ ਜਿਹੜਾ ਅਮਰੂਦ ਦਾ ਇੱਥੇ ਚੱਲੀ ਜਾਂਦਾ। ਜੇ ਤੁਸੀਂ ਵੇਚਣਾ ਚਾਹੁੰਦੇ ਆ, ਇੱਕ ਨੰਬਰ ਦੁਕਾਨ ਤੇ ਕੋਟਕਪੂਰਾ ਨੁੱਕਰ ਤੇ ਦੁਕਾਨ ਆ ਜਾਂਦੀ ਹੈ ਬਾਈ। ਨਾਮ ਕੀ ਆ ਜਾਂਦਾ ਆਪਣੀ ਦੁਕਾਨ ਦਾ ਜੀ?
ਜੇ ਕੇ fruit company.
J K fruit company, J K fruit company ਪੁੱਛ ਲੈਣਾ ਬਾਈ, ਜਿੱਥੇ ਇੱਥੇ ਪਹਿਲਾਂ ਜਾਉਣਾ ਦੀ ਬੋਲੀ ਵੀ ਹੁੰਦੀ ਰਹੀ ਆ, ਉਹਨੂੰ ਬਹੁਤ ਪਿਆਰ ਦਿੱਤਾ। ਤੇ ਹੁਣ ਇੱਥੇ ਇਸ ਟਾਈਮ ਆ ਰਿਹਾ ਅਮਰੂਦ। ਤੇ ਆਉਣ ਵਾਲੇ ਦਿਨਾਂ 'ਚ ਬਾਈ ਆਪਣੇ ਕੋਲੇ ਕੀ ਵੈਰਾਈਟੀ ਆਇਆ ਕਰੂਗੀ ਹੋਰੀ?
ਬਸ ਇਹ ਚੱਲ ਪਊਗਾ ਜੀ ਹੁਣ।
ਸੇ ਜੀ ਠੀਕ ਹੈ ਜੀ, ਠੀਕ ਆ, ਸੇ ਚੱਲ ਪੈਣਾ ਬਾਈ ਇਹਨਾਂ।
ਸੇ ਚੱਲ ਪੈਣਾ ਹੈਗਾ ਜੀ ਬਸ, ਪੱਕੇ ਹੁਣ ਦਿੱਲੀ ਵਾਲੇ।
ਹੁਣ ਇਹ ਅਮਰੂਦ ਆ ਜਿਹੜਾ ਕਿੰਨੇ ਕੁ ਦਿਨ ਆਊਗਾ ਬਾਈ ਤੁਹਾਡੇ ਹਿਸਾਬ ਨਾਲ?
ਬਸ ਅਮਰੂਦ ਤਾਂ ਦੋ ਚਾਰ ਦਿਨ ਦਾ ਰਹਿ ਗਏ, ਝੜ ਗਿਆ।
ਦੋ ਚਾਰ ਦਿਨਾਂ ਦੀ ਖੇਡ ਆ। ਜਿਹੜੇ ਹੁਣ ਬਾਈ ਖਾਣਾ ਚਾਹੁੰਦੇ ਅਮਰੂਦ, ਤੇ ਹੁਣ ਦੋ ਚਾਰ ਦਿਨਾਂ ਦੀ ਖੇਡ ਆ, ਫੇਰ ਆਊਗਾ ਦੀਵਾਲੀ ਤੋਂ ਬਾਅਦ ਬਾਈ, ਹਨਾ?
ਹਾਂ, ਦੁਸਹਿਰੇ ਤੋਂ ਬਾਅਦ ਚੱਲ।
ਹਾਂ, ਦੁਸਹਿਰੇ ਤੋਂ ਬਾਅਦ ਚੱਲੂਗਾ ਬਾਈ। ਠੀਕ ਆ ਭਰਾ, ਮਿਹਰਬਾਨੀ। ਤੇ ਕਿਵੇਂ ਆ?
ਹਾਂ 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 ਬਈ।
ਹੋਰ ਸੁਣਾ, ਸੈੱਟ ਆ ਯਾਰ? ਤੂੰ ਰੇਟ ਸਹੀ ਗਿਣਾਉਣਾ, ਕੋਈ ਕਿੰਨੇ ਕਹਿੰਦਾ, ਕੋਈ ਕਿੰਨੇ ਕਹਿੰਦਾ। ਕੱਦੂ ਦਾ ਰੇਟ ਅੱਜ ਕਿੰਨਾ ਚੱਲਿਆ ਸਹੀ?
ਕੱਦੂ ਅੱਜ ਵੀਹ ਰੁਪਏ, ਅਠਾਰਾਂ ਰੁਪਏ ਬਾਈ।
ਇੱਥੇ ਇੱਕ ਬੋਲਦਾ ਹਨਾ, ਐਵੇਂ ਅਗਲਾ ਪੰਜ ਸੱਤ ਦਸ ਆਖੀ ਜਾਂਦਾ ਆ।
ਹਾਂ,
ਜਿਹੜਾ ਵੀਹ ਰੁਪਈਏ ਪੰਦਰਾਂ ਰੁਪਈਏ ਜਿਹੜਾ ਚੱਲੀ ਆ।
ਦਸ ਰੁਪਏ ਕਿਹੜਾ ਦੇ ਦੂ ਯਾਰ। ਹੁਣ ਮੋਟੇ ਤਾਂ ਬਾਈ ਦਸ ਹੀ ਵਿਕਣੀ ਹੈ, ਜੇ ਅੱਠ ਦਸ ਰੁਪਏ ਵਿਕ,
ਹਾਂ, ਤੇ ਪੰਜ ਹੀ
ਪੰਜ ਰੁਪਏ ਦਾ ਫਿਰ ਉਹ ਜਾਂ ਕੱਦੂ ਹੋਊਗਾ। ਪੰਜ ਰੁਪਏ ਕਿੱਥੇ, ਵੀਹ ਰੁਪਏ, ਅਠਾਰਾਂ ਰੁਪਏ, ਵੀਹ ਰੁਪਏ ਕੱਦੂ ਵਿਕਿਆ।
ਨਹੀਂ, ਜਿਹੜਾ ਆਪਣਾ ਯਾਰ ਵੀਹ ਵੀਹ ਰੁਪਈਏ ਵਿਕਿਆ ਸਿਰੇ ਦਾ ਕੱਦੂ ਲਵਾ ਹਨਾ, ਜਿਹੜੀ ਸਹੀ ਗੱਲ ਅੱਜ। ਹਾਂ, ਤੇ ਭਿੰਡੀ ਬਾਈ?
ਭਿੰਡੀ ਬਾਈ ਵੀਹ ਤੋਂ ਲੈ ਕੇ ਪੱਚੀ ਤੱਕ,
ਭਿੰਡੀ ਜਿਹੜੀ ਵੀਹ ਤੋਂ ਲੈ ਕੇ ਪੱਚੀ ਤੱਕ, ਜਾਨੀ ਰੇਟ ਉੱਥੇ ਹੀ ਖੜਾ ਹੈਗਾ ਹਨਾ ਭਿੰਡੀ ਦਾ। ਤੇ ਹੋਰ ਭਰਾ ਕਿਵੇਂ ਸੀ ਆਪਣੇ ਕੋਲ?
ਬੈਂਗਣੀ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਬੈਂਗਣੀ।
ਵੈਂਗਣੀ ਤੀਹ ਰੁਪਈਏ, ਵੀਹ ਰੁਪਈਏ ਵੈਂਗਣੀ। ਇਹ ਬੰਦਾ ਬਾਈ ਸਾਰੀ ਮੰਡੀ ਮਾਣਾ ਰੇਟ ਸਿਰਾ ਗਣਾਉਂਦਾ, ਸਹੀ ਗਣਾਉਂਦਾ, ਤਾਂ ਬੰਦੇ ਕੋਲੇ ਖੜਨ ਨੂੰ ਜੀ ਕਰਦਾ।
ਹਾਂ, ਚੂਚੂ ਚੂਚੂ ਪੱਚੀ ਰੁਪਏ।
ਰੇਟ ਸਹੀ ਹੁੰਦੇ ਆ ਬਾਈ ਤੇਰੇ, ਨੈਟ ਰੇਟ ਹੋਣਗੇ।
ਜਮਾਂ ਸਹੀ ਹੋ।
ਕੀ ਹਾਲ ਆ ਬਾਈ? ਹੋਰ ਮੱਤੇ ਵਾਲਾ ਠੀਕ ਆ ਭਰਾ? ਕਿਵੇਂ ਸਿਹਤ, ਕਿਵੇਂ ਰਹਿੰਦੇ ਆ? ਰੱਖੀ ਕਾਪੀ ਅੱਜ ਨਾਲ ਪੈਨ ਹੈ।
ਤੋਰੀ ਵਿਕੀ ਜਾਲ ਵਾਲੀ ਪੈ ਤੋਰੀ ਵਿਕੀ ਜਾਲ ਵਾਲੀ ਪੈਂਤੀ ਰੁਪਏ।
ਵੇਗੀ ਸਾਰੀ ਤੋਰੀ ਕਿੰਨੀ?
ਹਾਂ, ਪੈਂਤੀ ਰੁਪਏ ਜਾਲ ਵਾਲੀ, ਉਹ ਤਲਵੰਡੀ ਸਾਬੋ ਏਰੀਏ ਦੀ।
ਪੈਂਤੀ ਰੁਪਈਏ ਜਾਲ। ਉਹਦਾ ਕੀ ਹਿਸਾਬ ਹੁੰਦਾ? ਉਹਦਾ ਕੀ ਹਿਸਾਬ ਹੁੰਦਾ?
ਉਹ ਜਾਲ ਵਾਲੀ ਹੁੰਦੀ ਹੈ, ਥੋੜੀ ਲੰਮੀ ਹੁੰਦੀ ਹੈ। ਜਿਹੜੀ ਬਰੀਕ ਤੋਰੀ ਆ ਲੰਮੀ, ਉਹ ਪੈਂਤੀ ਰੁਪਏ ਵਿਕੀ ਆ ਉਹ।
ਠੀਕ ਹੈ ਜੀ, ਉਹ ਪੈਂਤੀ ਰੁਪਈਏ ਵਿਕੀ ਹੈ। ਪੈਂਤੀ ਤੋਂ ਚਾਲੀ ਤੱਕ ਰੇਟ ਕਹਿ ਦਈਏ ਆਪਾਂ, ਪੈਂਤੀ ਤੋਂ ਚਾਲੀ ਤੱਕ ਜਿਹੜਾ ਰੇਟ ਬਾਈ, ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ।
ਹਾਂ ਹਾਂ, ਪੈਂਤੀ ਤੋਂ ਚਾਲੀ ਤੱਕ।
ਤੇ ਭਿੰਡੀ ਜਿਹੜੀ ਆਪਣੀ ਵੈਂਗਣੀ, ਉਹੀ ਰੇਟ ਜਿਹੜੇ ਇੱਧਰ ਚੱਲੀ ਜਾਂਦੇ ਆ। ਕੱਦੂ ਦਾ ਰੇਟ ਵੱਧ ਗਿਆ ਬਾਈ, ਕੱਦੂ
ਰੇਟ ਵੱਧ ਗਿਆ, ਬੈਂਗਣੀ ਵੀਹ ਰੁਪਏ, ਚੂਚੂ ਪੱਚੀ ਰੁਪਏ ਵਿਕਿਆ।
ਹਾਂ ਜੀ ਚੂਚੂ ਪੱਚੀ ਰੁਪਈਏ। ਜਿਹੜਾ ਕੱਦੂ ਆ ਜੇ ਸਿਰੇ ਦਾ ਵੀਹ ਰੁਪਈਏ ਵਿਕ ਗਿਆ,
ਸਿਰੇ ਦਾ ਵੀਹ ਰੁਪਏ ਰੱਖਣ ਨਹੀਂ ਦਿੱਤਾ ਬਈ, ਨਾਲ ਦੀ ਨਾਲ ਵਿਕ ਗਿਆ।
ਨਾਲ ਦੀ ਨਾਲ ਵਿਕ ਗਿਆ। ਤੇ ਉਹ ਜਿਹੜਾ ਮਾੜਾ ਮੋਟਾ ਪਿਆ ਉਹ ਰਹਿ ਗਿਆ ਕੱਦੂ,
ਹਾਂ, ਉਹ ਰਹਿ ਗਿਆ ਦਸ ਰੁਪਏ, ਬਾਰਾਂ ਰੁਪਏ ਵਾਲਾ।
ਪੰਦਰਾਂ ਪੰਦਰਾਂ ਵੀ ਚਲੋ ਕੀ ਪਤਾ ਵਿਕ ਜੇ ਹਨਾ।
ਪੰਦਰਾਂ ਵੀ ਚੱਲ ਜੂਗਾ, ਪਰ ਲਿਫਾਫੇ ਵਾਲਾ ਕੱਦੂ ਤਾਂ ਦਸ ਰੁਪਏ ਲਿਫਾਫੇ ਵਾਲਾ ਵਿਕੀ ਜਾਂਦਾ।
ਤੇ ਇੰਨਾ ਕੁ ਰੇਟ ਬਾਈ ਜਿਹੜਾ ਹਾਂ, ਤੇ ਬਾਈ ਕੱਦੂ ਹੋਰ ਮੈਨੂੰ ਲੱਗਦਾ ਹੁਣ ਜਿਵੇਂ ਤਵੰਗਾ ਮਾਰਨ ਕਹਿੰਦਾ ਹੁਣ ਰੇਟ ਹੋਰ ਵਧੂਗਾ ਹਨਾ।
ਕੱਦੂ ਘਟ ਗਿਆ ਬਾਈ, ਘਟ ਗਿਆ ਕੱਦੂ, ਰੇਟ ਬਣ ਜੂ, ਵਧੂ ਵਧੂਗਾ ਵਧੂਗਾ।
ਲੈ ਬਾਈ ਹਫ਼ਤਾ ਕੁ ਮੰਦਾ ਹੋਇਆ ਸੀ ਕੱਦੂ, ਤੇ ਹੋਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਤੀਹ ਪੈਂਤੀ।
ਇਹ ਬਣਾ ਦੇ ਮੂਵੀ, ਕੁੜਮਣੀ ਵੇਂਦੀ ਹੁੰਦੀ ਇਹਦੀ।
ਠੀਕ ਆ। ਹੋਰ ਬਾਈ ਕਿਵੇਂ ਸਿਹਤ ਵਧੀਆ? ਚਲੋ ਵਧੀਆ।
ਮਾੜੀ ਤੋਂ ਵੇਂਦੀ। ਸਰਜੀਤ ਸਿੰਘ ਚੌਹਾਨ ਹੈ ਕੁਹਾਰ ਵਾਲੇ ਤੋਂ।
ਅੱਛਾ ਠੀਕ ਆ ਬਾਈ, ਘੁਆਰ ਵਾਲੇ ਤੋਂ ਆ। ਠੀਕ ਆ। ਹੋਰ ਭਰਾ ਕਿਵੇਂ ਸਿਹਤ ਵਧੀਆ?
ਪਿਆਵਾਂ ਬਾਈ ਚਾਹ? ਪਿਆਵਾਂ ਚਾਹ?
ਬਸ ਮੇਰੇ ਕਹਿ ਦਿਨ ਬੈਠਾਂਗੇ, ਚਾਹ ਪੀ ਕੇ ਜਾਵਾਂਗੇ।
ਕੋਈ ਨੀ, ਕੋਈ ਨੀ ਬਾਈ।
ਤੇ ਬਾਕੀ ਤੇਰਾ ਨੰਬਰ ਮੇਰੇ ਕੋਲ ਹੈਗਾ ਜੀ, ਦੁਬਾਰੇ ਬੋਲ ਵੀ ਦੇ ਬਾਈ।
ਜਦੋਂ
ਸੱਤ
ਉਨਾਸੀ ਨੌ ਚੁਰਾਸੀ ਟ੍ਰਿਪਲ ਜ਼ੀਰੋ ਛਿਆਸੀ ਲਾ ਦਿਆ ਕਰ ਆਪਣਾ ਸਕਰੀਨ ਤੇ ਰੋਜ਼।
ਉਨਾਸੀ ਨੌ ਚੁਰਾਸੀ ਟ੍ਰਿਪਲ ਜ਼ੀਰੋ ਛਿਆਸੀ, ਅੱਜ ਫੇਰ ਨੰਬਰ ਲਾ ਦੇਣਾ। ਬਾਈ ਕੋਲੇ ਭੱਜੇ ਭੱਜੇ ਤਾਂ ਆਈਦਾ ਬਾਈ, ਇੱਕੋ ਸਾ ਸਾਰੇ ਰੇਟ ਗਿਣਾ ਦਿੰਦਾ ਜਿੰਨੀ ਸਬਜ਼ੀ ਮੰਡੀ ਦੇ ਵਿੱਚ ਆਈ ਜਾਂਦੀ। ਇੱਕ ਥਾਂ ਤੋਂ ਕੰਮ ਨਿਬੜ ਜਾਂਦਾ ਮੇਰਾ ਯਾਰ, ਵੀ ਕੱਲਾ ਰੇਟ ਗਿਣਾ ਦਿੰਦਾ ਹਨਾ।
ਹੋਰ ਐਵੇਂ ਨਾ ਜਣੇ ਖਣੇ ਕਰਨਾ, ਜਿਹੜਾ ਜਿਹੜਾ ਮੱਥੇ ਵੱਟ ਪਾਉਂਦਾ ਖੜੇ ਹੀ ਨਾ ਕਰ ਉਹਦੇ ਕੋਲੇ।
ਹਾਂ ਜੀ। ਤੇ ਬਾਕੀ ਬਾਈ ਹੋਰ ਫਲਾਂ ਦੇ ਰੇਟ ਰਹਿ ਗਏ, ਫਲਾਂ ਦੇ ਰੇਟ ਗਿਣਾ ਕੇ ਆਉਂਦੇ ਆ। ਠੀਕ ਆ ਬਾਈ, ਓਕੇ ਭਰਾ।
ਕੇਲਾ ਵੀ ਤੇਜ਼ ਅੱਜ,
ਅੱਜ ਕੀ ਰੇਟ ਆ ਕੇਲੇ ਦਾ?
ਚਾਲੀ ਪੰਤਾਲੀ।
ਇੰਨਾ ਰੇਟ ਵੱਧ ਗਿਆ ਯਾਰ।
ਕੇਲਾ ਘੱਟ ਆਇਆ ਅੱਜ,
ਤੇ ਜੇ ਚਾਲੀ ਪੰਤਾਲੀ ਅੰਦਰ ਆ ਤੇ ਬਾਹਰੋਂ ਤਾਂ ਮੈਨੂੰ ਲੱਗਦਾ ਸੱਠ ਪੈਂਹਠ ਸੱਤਰ ਮਿਲੂ ਹਨਾ।
ਬਾਹਰੋਂ ਸੱਠ ਪੈਂਹਠ ਸੱਠ ਦੇਣਗੇ।
ਚੱਲ ਆ ਜਾ, ਬਾਕੀ ਵੇਖ ਕੇ ਆਉਂਦੇ ਆ ਬਾਈ। ਠੀਕ ਆ ਭਰਾ। ਤੇ ਸਾਰੇ ਫਲ ਫਰੂਟ ਤੁਹਾਨੂੰ ਵਿਖਾਉਣੇ ਆ। ਟਮਾਟਰ ਬਹੁਤ ਸ਼ਾਨਦਾਰ ਕੁਆਲਿਟੀ ਬਾਈ ਇੱਧਰ ਪਿਆ ਗੱਲ ਆ, ਕਿਆ ਬਾਤ ਆ ਕੁਆਲਿਟੀ। ਕੀ ਹਾਲ ਆ ਇਹ ਬਾਊ ਜੀ?
ਜੀ ਮਹਾਰਾਜ,
ਸਿਹਤ ਕਾਇਮ ਆ ਆਪਣੀ? ਵਧੀਆ ਰਹਿੰਦੇ? ਬਿੱਲਾ ਕੰਪਨੀ ਤੇ ਆ ਗਿਆ ਮਿੱਤਰੋ। ਤੇ ਇੱਧਰ ਟਮਾਟਰ ਵੇਖੋ, ਇੱਧਰ ਸ਼ਾਨਦਾਰ ਐਨ ਸੇਠਾਂ ਦੀਆਂ ਗੱਲਾਂ ਵਰਗਾ ਟਮਾਟਰ ਆ ਜੀ, ਲਾਲ ਲਾਲ।
ਅਠਾਈ ਰੁਪਏ ਕਿਲੋ,
ਅਠਾਈ ਰੁਪਈਆ ਕਿਲੋ ਜਿਹੜਾ ਬਾਈ ਟਮਾਟਰ ਵਿਕੀ ਜਾਂਦਾ। ਤੇ ਇੱਧਰ ਬਾਈ ਪਹਾੜੀ ਮਿਰਚਾਂ, ਹਿਮਾਚਲ ਮਿਰਚ, ਸ਼ਿਮਲਾ ਮਿਰਚ ਜਿਹੜੀ ਆ ਗਈ ਇੱਧਰ, ਇਹ ਸੱਠ ਰੁਪਈਏ ਕਿਲੋ ਵਿਕੀ ਜਾਂਦੀ ਹੈ ਜੀ।
ਸੱਠ ਰੁਪਏ ਕਿਲੋ।
ਤੇ ਗੋਭੀ ਬਾਈ ਹਿਮਾਚਲ ਵਾਲੀ ਆ ਗਈ ਜੀ,
ਹਾਂ, ਗੋਭੀ ਪੰਜਾਹ ਰੁਪਏ।
ਇਹ ਆ ਗਈ ਬਾਈ ਗੋਭੀ ਪੰਜਾਹ ਰੁਪਈਏ ਕਿਲੋ ਜਿਹੜੀ ਕੁਆਲਿਟੀ ਵਿਕੀ ਜਾਂਦੀ ਆ ਮਿੱਤਰੋ। ਤੇ ਬਿੱਲਾ ਫਰੂਟ, ਬਿੱਲੇ ਦੀ ਹੱਟੀ, ਜੈ ਲక్ష్ਮੀ ਫਰੂਟ ਕੰਪਨੀ ਤੇ ਖੜੇ ਆ ਬਾਈ। ਇੱਥੇ ਸੀਗੀ ਗੋਭੀ, ਟਮਾਟਰ ਤੇ ਸ਼ਿਮਲਾ ਮਿਰਚ ਤੇ ਬੰਦ ਗੋਭੀ, ਉਹੀ ਰੇਟ ਜਿਹੜੇ ਚੱਲੀ ਜਾਂਦੇ। ਤੇ ਨੰਬਰ ਉਹ ਚੱਲੀ ਜਾਂਦਾ ਸਤਾਨਵੇਂ ਸੱਤ ਬਾਨਵੇਂ। ਕੀ ਵਾਲਾ ਬਾਈ? ਹੋਰ ਠੀਕ ਆ ਭਰਾ, ਕਹਿਵਾ ਸਿਹਤ?
ਹੋਰ ਠੀਕ ਆ, ਵਧੀਆ ਵਧੀਆ, ਤੁਸੀਂ ਸੁਣਾਓ?
ਨੰਬਰ ਕਿੰਨਾ ਲਿਖਿਆ? ਸਤਾਨਵੇਂ ਸੱਤ ਬਾਨਵੇਂ ਜੀ ਤੇਰਾਂ ਸੱਤ ਸੌ ਉਨਾਸੀ।
ਤੇਰਾਂ ਸੱਤ ਸੌ
ਠੀਕ ਆ, ਨੰਬਰ ਆ ਗਿਆ ਬਾਈ ਸਤਾਨਵੇਂ ਸੱਤ ਬਾਨਵੇਂ ਤੇਰਾਂ ਸੱਤ ਸੌ ਉਨਾਸੀ, ਕਨੈਕਟ ਜ਼ਰੂਰ ਕਰ ਲਿਓ ਬਾਈ। ਹਾਂ, ਬੰਦ ਗੋਭੀ ਕੀ ਰੇਟ ਸੀ ਸੱਚੀ?
ਬੰਦ ਗੋਭੀ ਅਠਾਈ ਰੁਪਏ ਕਿਲੋ,
ਅਠਾਈ ਰੁਪਏ। ਤੇ ਪੇਠਾ ਜੀ?
ਪਿੱਠਾ ਪੱਚੀ ਰੁਪਏ ਕਿਲੋ।
ਪੇਠਾ ਪੱਚੀ, ਅਠਾਈ ਪੱਚੀ, ਬਸ ਇੱਥੇ ਕੁ ਰੇਟ ਜਿਹੜੇ ਚੱਲੀ ਜਾਂਦੇ ਬਾਈ। ਪੇਠਾ ਮਹਿੰਗਾ ਹੋ ਗਿਆ, ਪਹਿਲਾਂ ਸਸਤਾ ਸੀ ਪੇਠਾ, ਪੰਦਰਾਂ ਸੋਲਾਂ ਚੱਲੀ ਜਾਂਦਾ ਸੀਗਾ, ਸਿੱਧਾ ਪੱਚੀ ਰੁਪਈਏ ਨੇੜੇ ਤੇੜਾ ਬਾਈ ਪੇਠਾ ਹੋ ਗਿਆ। ਆ ਜਾਓ ਬਾਈ। ਠੀਕ ਹੈ ਬਾਊ ਜੀ, ਓਕੇ ਜੀ। ਤੇ ਨਿੰਬੂ ਬਾਈ ਕੀ ਰੇਟ ਕਰਤੇ ਅੱਜ?
ਠੀਕ ਹੈ। ਨਿੰਬੂ ਵੀਰੇ ਹੈਗਾ ਨੱਬੇ ਸੌ।
ਨੱਬੇ ਸੌ ਰੁਪਏ। ਯਾਰ ਬਾਈ ਅੱਗੇ ਤਾਂ ਸਸਤੇ ਹੋ ਜਾਂਦੇ ਆ ਦਿਨਾਂ 'ਚ ਯਾਰ।
ਨਹੀਂ, ਹਜੇ ਨਹੀਂ ਸਸਤੇ ਆਏ ਭਰਾ, ਮਹਿੰਗੇ ਨੇ ਨਿੰਬੂ ਬਹੁਤ।
ਹਾਂ, ਕੀ ਰੇਟ ਨਹੀਂ ਗਾਂ ਹੋਣਗੇ ਸਸਤੇ ਕਿ ਨਹੀਂ ਹੁੰਦੇ?
ਹੋ ਜਾਣਗੇ, ਜਦੋਂ ਜ਼ਿਆਦਾ ਮੀਂਹ ਪੈਣ ਲੱਗੇ ਤਾਂ ਹੋ ਜਾਣੇ।
ਮੀਂਹ ਤੇ ਤੇ ਠੰਡ 'ਚ ਨਹੀਂ ਹੁੰਦੇ।
ਹਾਂ, ਠੰਡ 'ਚ ਹੋ ਜਾਣਗੇ।
ਠੀਕ ਆ, ਉਦੋਂ ਹੀ ਚਾਰ ਪਾਵਾਂਗੇ ਫਿਰ ਆਪਾਂ। ਤੇ ਬਈ ਆ ਸੇਬ ਬਾਈ ਕਿਹੜੇ ਆ ਗਏ?
ਸੇਬ ਬਈ ਇਹਨੂੰ ਜਰਮਨ ਕਹਿੰਦੇ ਆ, ਵਾਸ਼ਿੰਗਟਨ ਹੁੰਦਾ ਨਾ, ਉਹ ਚੀਜ਼ ਆ, ਵਾਸ਼ਿੰਗਟਨ ਹੈ ਸਰੀ।
ਠੀਕ ਹੈ ਜੀ, ਠੀਕ ਹੈ ਬਾਈ। ਇਹ ਕੀ ਰੇਟ ਆ?
ਇਹ ਵੀਰੇ ਡੇਢ ਸੌ ਰੁਪਏ ਕਿਲੋ।
ਇਹ ਡੇਢ ਸੌ ਰੁਪਈਏ ਕਿਲੋ ਬਾਈ। ਆਹ ਨਿੱਕੇ ਨਿੱਕੇ ਸੇਬ ਬਾਈ ਸਸਤੇ ਹੋਣਗੇ ਨਾ।
ਇਹ ਨਹੀਂ, ਇਹ ਸਸਤਾ ਨਹੀਂ ਹੈ, ਰੈੱਡ ਗੱਲ ਆ ਇਹ। ਇੱਕ ਸੌ ਤੀਹ ਰੁਪਏ ਵਿਕਦਾ ਵੀਰੇ।
ਠੀਕ ਹੈ ਜੀ। ਇਹ ਵੀ ਇੱਕ ਸੌ ਤੀਹ ਰੁਪਈਏ ਕਿਲੋ।
ਹਾਂ, ਇੱਕ ਸੌ ਵੀਹ, ਇੱਕ ਸੌ ਤੀਹ ਇੱਦਾਂ ਦੀ ਰੇਂਜ।
ਕਮਾਲ ਆ ਯਾਰ, ਇਹ ਵੀ ਬਾਈ ਰੈੱਡ ਗੱਲ ਆ ਗਿਆ, ਜਾਨੀ ਮਿੱਠਾ ਹੋਊਗਾ ਨਾ ਫਿਰ।
ਬਹੁਤ
ਇਹ ਬਈ ਹਾਂ ਤੁਹਾਨੂੰ ਵਿਖਾ ਦਈਏ, ਸਾਈਜ਼ ਤਾਂ ਭਾਵੇਂ ਆ ਸੀ ਨਾਲੋਂ ਛੋਟਾ ਬਈ, ਇੱਧਰ ਦੇਖੋ ਲਾ ਵੀਡੀਓ 'ਚ ਨਾ ਕੁਆਲਿਟੀ ਬਾਈਆਂ ਦਾ, ਪਰ ਮਿੱਠਾ ਹੋਊਗਾ।
ਕੁਆਲਿਟੀ ਬਹੁਤ ਵਧੀਆ। ਇਹ ਅਲੱਗ ਹੀ ਟੇਸਟ ਹੁੰਦਾ ਇਹਦਾ।
ਹੂੰ ਜੀ। ਤੇ ਆ ਬਾਈ ਬੱਬੂ ਗੋਸ਼ਾ, ਇਹ ਰੇਟ ਯਾਰ ਸਾਰੇ ਤੇਜ਼ ਹੋ ਗਏ ਬਾਈ।
ਬੱਬੂ ਗੋਸ਼ਾ ਵੀਰੇ ਇੱਕ ਸੌ ਪੰਦਰਾਂ ਰੁਪਏ ਦਾ। ਮਹਿੰਗੀ ਹੈ, ਮਾਰਕੀਟ ਬਹੁਤ ਤੇਜ਼ ਆ।
ਹਾਂ ਹਾਂ, ਨਾਲੇ ਠੰਡੇ 'ਚ ਯਾਰ ਕਹਿੰਦੇ ਇਹ ਚੀਜ਼ਾਂ ਸਸਤੀਆਂ ਹੁੰਦੀਆਂ, ਪਰ
ਨਹੀਂ, ਹਜੇ ਠੰਡ ਪਈ ਨਹੀਂ ਹੈ।
ਗਾਂਹ ਜਾ ਕੇ ਪਊਗਾ ਫਰਕ ਨਾ।
ਗਾਂਹ ਜਾ ਕੇ ਗਾਂਹ ਦੇਖੋ ਜੇ ਹੁੰਦਾ ਤਾਂ ਫਿਰ ਫਰਕ
ਹਾਂ ਗੱਲ ਤਾਂ ਸਹੀ ਹੈ ਬਾਈ ਦੀ, ਮੈਂ ਤਾਂ ਐਵੇਂ ਫੀਲਿੰਗ ਚੱਕੀ ਫਿਰਦਾ ਠੰਡ ਵਾਲੀ। ਤੇ ਆ ਬਾਈ
ਐ ਨਾ ਰਾਤ
ਤੇ ਬਾਈ ਇਹਦੀ ਗੱਲ ਕਰੀਏ ਨਾਰ ਦੀ।
ਇਹ ਮੀਡੀਅਮ ਨਾ ਗੋਲੀ ਨਾ ਰੰਗ ਕਹਿੰਦਾ ਪੰਜਾਹ ਰੁਪਏ ਕਿਲੋ।
ਠੀਕ ਹੈ ਜੀ। ਅੱਜ ਬਾਈ ਗਲਾ ਖਰਾਬ ਲੱਗਦਾ ਹੈ।
ਨਹੀਂ ਨਹੀਂ, ਵੈਸੇ ਉਹ ਬੋਲ ਬੋਲ ਕੇ ਹੋ ਜਾਂਦਾ ਸੀ, ਅੱਕ ਜਾਂਦਾ ਫੇਰ ਤੇ ਬੋਲ।
ਅੱਛਾ ਆ ਕੀ ਰੇਟ
ਇਹ ਬਈ ਪੰਜਾਹ ਰੁਪਏ ਕਿਲੋ ਡਿਲੀਸ਼ੀਅਸ ਦਾ, ਇਹ ਸਿਰਫ ਪੰਜਾਹ ਰੁਪਏ।
ਇਹ? ਸਿਰਫ ਹੀ ਆ ਬਈ ਪੰਜਾਹ ਰੁਪਈਏ ਕਿਲੋ। ਜਾਣੇ ਬਾਈ ਮੁੱਕ ਦੀ ਗੱਲ ਆਪਣੇ ਤੋਂ ਪੰਜਾਹ ਤੋਂ ਸ਼ੁਰੂ ਹੋ ਗਈ ਵੈਰਾਈਟੀ ਕਿ ਇਦੋਂ ਵੀ ਘੱਟ ਵਾਲੀ ਹੈਗੀ?
ਬਸ ਇੱਥੋਂ ਤੱਕ ਹੀ ਹੈ ਪੰਜਾਹ
ਪੰਜਾਹ ਤੋਂ ਲੈ ਕੇ ਤੇ ਦੋ ਸੌ ਢਾਈ ਸੌ ਤੱਕ ਵੈਰਾਈਟੀ ਪਈ ਆ।
ਪਿਆ ਪਿਆ ਪਿਆ।
ਪੰਜਾਹ ਤੋਂ ਲੈ ਕੇ ਬਾਈ ਦੋ ਸੌ ਢਾਈ ਸੌ ਤੱਕ ਆ।
ਇਹ ਰੈੱਡ ਗੋਲਡਨ ਹੁੰਦਾ ਵੀਰੇ, ਜੂਸ ਬਹੁਤ ਹੁੰਦਾ ਇਹਦੇ 'ਚ, ਬਹੁਤ ਜ਼ਿਆਦਾ ਜੂਸ ਹੁੰਦਾ, ਸਭ ਤੋਂ ਜੂਸੀ ਹੁੰਦਾ।
ਠੀਕ ਹੈ ਜੀ। ਇਹ ਜੂਸੀ ਸੇ ਯਾਨੀ ਰੈੱਡ ਗੋਲਡਨ ਆ ਗਿਆ ਬਾਈ ਹਨਾ, ਤੇ ਇਹਦਾ ਜੂਸ ਵੀ ਕੱਢ ਸਕਦੇ ਆ ਮਿੱਤਰੋ।
ਹੂੰ। ਜੋ ਇਹ ਗਾਲੇ ਦਾ ਸਵਾ ਨੰਬਰ ਹੈ, ਦੋ ਨੰਬਰ ਹੀ ਲਾ ਲਓ।
ਤੇ ਠੀਕ ਹੈ ਜੀ, ਦੋ ਨੰਬਰ ਲਾ ਲਈਏ। ਇਹ ਕੀ ਰੇਟ ਹੈ ਜੀ?
ਇਹ ਸੱਤਰ ਰੁਪਏ ਕਿਲੋ।
ਇਹ ਸੱਤਰ ਰੁਪਈਏ। ਜਾਣੀ ਯਾਰ ਪੰਜਾਹ ਸੱਠ ਸੱਤਰ ਅੱਸੀ ਨੱਬੇ ਸੌ ਡੇਢ ਸੌ ਦੋ ਸੌ ਤੱਕ ਬਈ ਸਾਰੀ ਵੈਰਾਈਟੀ ਬਾਈ ਕੋਲੇ ਪਈ ਹੈ ਇੱਧਰ। ਜੇ ਤੁਹਾਡੇ ਵਿਆਹ ਦਾ ਸੀਜ਼ਨ ਹੁਣ ਗਾਂਹ ਮਹੀਨੇ ਕੁ ਨੂੰ ਵਿਆਹ ਦੇ ਸੀਜ਼ਨ ਪੰਦਰਾਂ ਦਿਨਾਂ ਨੂੰ ਸਟਾਰਟ ਹੁੰਦੇ ਆ, ਤੇ ਇੱਥੋਂ ਚਾਟ ਵਾਸਤੇ ਤੁਸੀਂ ਫਲ ਫਰੂਟ ਲਿਆ ਸਕਦੇ ਆ, ਕਿਉਂਕਿ ਜਿੰਨਾ ਕੁ ਗੁੜ ਪਾਓਗੇ ਉਨਾ ਮਿੱਠਾ। ਪੰਜਾਹ ਵਾਲਾ ਸੇਬ ਵੀ ਮਿਲ ਜੂ, ਸੱਠ ਵਾਲੇ ਮਿਲ ਜੂ, ਸੱਤਰ ਇੱਥੇ ਕਦੇ, ਕਿਉਂਕਿ ਵਿਆਹ ਤੇ ਤੁਹਾਨੂੰ ਦੋ ਸੌ ਢਾਈ ਸੌ ਦਾ ਪੂਰਾ ਨਹੀਂ ਆਉਣਾ ਬਾਈ, ਦੋ ਸੌ ਢਾਈ ਸੌ ਵਾਲਾ ਸੇਬ।
ਚਲੋ ਜਿਹੜਾ ਆਂਦਾ ਸਹੀ ਹੈ, ਜਿਵੇਂ ਜਿੱਡੀ ਜਿੰਨੀ ਪਹੁੰਚ ਲੈ ਲੈਂਦਾ।
ਹਾਂ ਜੀ, ਜਿਹਦੇ ਘੱਟ ਪਹੁੰਚ ਆ ਪੰਜਾਹ ਵਾਲਾ ਲਓ, ਸੱਠ ਵਾਲਾ ਲਓ, ਸੌ ਵਾਲਾ ਲਓ, ਡੇਢ ਸੌ ਵਾਲਾ ਲਓ, ਜੋ ਜੋ ਮਰਜ਼ੀ ਸੇ ਲੈ ਲਓ ਬਾਈ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਨੰਬਰ ਬਾਈ ਦਾ ਦੇ ਕੇ ਆਨੇ ਬਾਈ, ਨੰਬਰ ਜ਼ਰੂਰ ਬੋਲ ਦਿਓ।
ਸਤਾਨਵੇਂ ਅੱਠ ਸੌ ਚਾਰ ਉਣੰਜਾ ਸੱਤ ਸੌ ਉਣਹੱਤਰ।
ਸਤਾਨਵੇਂ ਅੱਠ ਸੌ ਚਾਰ ਉਣੰਜਾ ਸੱਤ ਸੌ ਉਣਹੱਤਰ ਬਾਈ, ਕਾਲ ਕਰ ਲਿਆ ਕਰੋ ਬਾਈ ਨੂੰ ਬੇਧੜਕ ਹੋ ਕੇ, ਤੇ ਨਾਲ ਦੀ ਨਾਲ ਬਾਈ ਰੇਟ ਤੁਹਾਨੂੰ ਦੱਸ ਦਿਆ ਕਰਨਗੇ।
ਹੈਲੋ। ਹੈਲੋ।
ਠੀਕ ਹੈ ਬਾਈ ਜੀ, ਓਕੇ ਭਰਾ। ਮੇਰਾ ਬਾਈ ਮੂਲੀ ਆ ਗਈ ਇੱਧਰ, ਖੀਰੇ ਆ ਗਏ ਤੇ ਪੇਠਾ ਆ ਗਿਆ, ਤੇ ਬਾਈ ਨਾਲ ਕਰਦੇ ਆ ਗੱਲਬਾਤ ਵੀ ਬਾਈ ਰੇਟ ਜ਼ਰੂਰ ਗਿਣਾ ਯਾਰ ਮੈਨੂੰ ਤਾਜ਼ੇ ਤਾਜ਼ੇ ਅੱਜ ਸਿਰਾ। ਤੇ ਇੱਧਰ ਬਾਈ ਚੌਲਾ ਵੀ ਭਰ ਭਰ ਕੇ ਰੱਖੀ ਬੈਠੇ ਯਾਰ, ਹੈ ਚੌਲਾ ਵੀ ਤਾਜ਼ਾ ਹੀ ਲੱਗਦਾ, ਪਹਾੜੀ ਮਿਰਚ, ਅਰਬੀ। ਕੀ ਹਾਲ ਆ ਬਾਈ ਜੀ? ਹੋਰ ਠੀਕ ਹੈ ਜੀ, ਕਾਇਮ ਆ ਸਿਹਤ? ਬਾਈ ਕੀ ਰੇਟ ਵਿਕੀ ਜਾਂਦੀ ਹੈ ਅਰਬੀ?
ਅਰਬੀ ਚਾਲੀ ਤੋਂ ਪੰਤਾਲੀ।
ਚਾਲੀ ਤੋਂ ਪੰਤਾਲੀ ਜਿਹੜੀ ਆ ਅਰਬੀ ਬਾਈ ਵਿਕੀ ਜਾਂਦੀ ਆ। ਆ ਗਿਆ ਜੀ, ਕੀ ਨਾਮ ਵੱਲੇ ਬਾਈ ਦਾ ਕਚਾਲੂ, ਇਹ ਕੀ ਰੇਟ ਹੈ ਜੀ? ਇਹ ਦਸ ਹੀ ਖੜਾ ਬਾਈ, ਬਹੁਤ ਚਿਰ ਦਾ ਨਾ। ਤੇ ਆਪਣੇ ਕੋਲੇ ਜਿਹੜੀ ਆ ਵੈਂਗਣੀ ਆ ਗਈ ਤੇ ਚੂਚੀ ਪੱਚੀ ਰੁਪਈਏ ਨੇੜੇ ਤੇ ਬਾਈ ਦੋਵਾਂ ਦਾ ਰੇਟ ਇਹਦਾ ਚੱਲੀ ਜਾਂਦਾ।
ਪੱਚੀ ਰੁਪਏ।
ਤੇ ਚੌਲੇ ਬਈ ਆ ਗਏ ਜਿਹੜੇ ਬਹੁਤ ਚਿਰ ਦੇ ਗੁੰਮਸ਼ੁਦਾ ਹੋਏ ਪਏ ਸੀ, ਪੰਤਾਲੀ ਰੁਪਈਏ ਹਿਸਾਬ ਨਾਲ ਬਾਈ ਪੱਕਾ ਦੇਵੋਗੇ?
ਚੌਲੇ ਪੰਤਾਲੀ ਰੁਪਏ।
ਹੋਰ
ਉਹ ਦਿੰਦੇ ਚਾਲੀ ਰੁਪਏ, ਜਾਣ ਕੇ ਮੰਗੀ ਜਾਂਦੇ ਪੈਂਤਾਲੀ ਰੁਪਏ ਬਈ।
ਅੱਛਾ
ਇਹ ਲੁੱਚ ਪੁੱਚ ਬਹੁਤ ਕਰਦੇ। ਹਲੋ ਚਾਲੀ
ਦਿੰਦੇ ਕਿੰਨਾ? ਤੇ ਫਿਰ ਤਾਂ ਸਹੀ ਆ, ਪੰਜ ਰੁਪਈਏ ਵੱਧ ਹੀ ਦੱਸੇ, ਘੱਟ ਤਾਂ ਨਹੀਂ ਦੱਸੇ।
ਅੱਠ ਕੋਲੇ ਗਾਜਰ ਲੈ ਜਾ।
ਵੇਖ ਲੈ। ਹੋਰ ਸੁਣਾ ਫਿਰ, ਕੀ ਰੇਟ ਵੇਚੇਂਗਾ ਲੈ ਕੇ ਚੌਲੇ?
ਠੀਕ ਹੈ ਬਾਈ ਜੀ।
ਪੰਤਾਲੀ ਨੱਬੇ।
ਚੌਲੇ ਸੱਠ ਰੁਪਏ ਕਿਲੋ, ਨੱਬੇ ਲੈ ਜਾ, ਤੇਰੇ ਵਰਗਾ ਆ ਗਿਆ ਕੋਈ ਪੈਸੇ ਵਾਲਾ ਤਾਂ ਨੱਬੇ ਵੀ ਲੈ ਜੂ ਯਾਰ, ਕਿਹੜਾ ਇਹਦੀ ਗੱਲ।
ਤੁਸੀਂ ਐਂ ਵੇਖ ਲੈਣਾ ਨਾ, ਜਿਹੜਾ ਬੰਦਾ ਗੱਡੀ ਚੋਂ ਉਤਰਦਾ ਉਹ ਤੋਂ ਵੱਧ ਮੰਗ।
ਨਹੀਂ, ਗੱਡੀ ਵਾਲੇ ਕਿਹੜਾ ਪੈਸੇ ਜ਼ਿਆਦਾ ਖਰਚ ਦੇਣਗੇ, ਖਾਣਗੇ ਤੇ ਇੱਕ ਰੋਟੀ ਯਾਰ।
ਹਾਂ ਹਾਂ ਸਹੀ ਗੱਲ।
ਅਠਾਈ ਰੁਪਏ। ਦੇਣ ਵਾਲੀ ਗੱਲ ਅਠਾਈ ਰੁਪਏ।
ਨਹੀਂ ਨਹੀਂ, ਕਈ ਵਾਰੀ ਹੁੰਦੀ ਗੱਲ।
ਨਹੀਂ, ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਯਾਰ, ਸਿਆਣੇ ਆ।
ਦੇ
ਨਹੀਂ ਨਹੀਂ, ਅਗਲਾ ਕਹਿੰਦਾ ਆਹ ਤਕੜੀ ਗੱਡੀ ਵਾਲਾ।
ਹੁਣ ਤੁਹਾਡੇ ਵਰਗੇ ਹੈਗੇ ਸਾਰੇ ਨੂੰ ਰਿਪੋਰਟ ਦੇ ਦੇ, ਲੈ ਚੌਲੇ ਪੈਂਤਾਲੀ ਵੀ ਗਏ, ਨੱਬੇ ਕਿਹੜਾ ਲਊ।
ਆ ਤੋਲੋ ਟਮਾਟਰ ਜੈਕਨ ਟਮਾਟਰ।
ਇਹ ਮੇਰੇ ਤੇ ਤਵਾ ਲਾਈ ਜਾਂਦਾ ਬਾਈ, ਵੇਖ ਯਾਰ।
ਫਿਰ ਕੱਲੇ ਯਾਰ, ਸਹੀ ਹੈ ਇਹ।
ਸਹੀ ਗੱਲ ਆ ਬਾਈ। ਤੇ ਟਮਾਟਰ ਬਾਈ ਬਹੁਤ ਸ਼ਾਨਦਾਰ ਪਿਆ, ਮੈਂ ਨਾ ਸੇਠਾਂ ਦੀਆਂ ਗੱਲਾਂ ਵਰਗਾ ਹੈ। ਇਹ ਕੀ ਰੇਟ ਆ ਬਾਈ?
ਇਹ ਛੱਬੀ ਰੁਪਏ।
ਪੱਕੀ ਗੱਲ ਆ? ਤੇ ਵੇਚਣਾ ਕਿੰਨਾ ਹੈ?
ਓ ਯਾਰ, ਵੇਚਣਾ ਚਾਲੀ
ਪੰਜਾਹ। ਨਹੀਂ ਯਾਰ, ਇੱਕ ਚੀਜ਼ ਵੇਖੀ ਆ ਮੈਂ, ਜਿਹੜੀ ਇਹਦੇ ਪੱਚੀ ਹੋਊਗੀ ਉਹ ਪੰਜਾਹ ਵਿਕੂਗੀ ਬਾਹਰ।
ਪੰਜਾਹ ਕਿਆ ਲਓ ਯਾਰ, ਪੰਜਾਹ।
ਉਹ ਚੱਲ ਤੂੰ ਚਾਲੀ ਲਾਉਂਦਾ ਵੱਖਰੀ।
ਓ ਯਾਰ, ਕਿਹੜੇ ਇਹ ਕਿਹੜੀ ਗੱਲਾਂ ਕਰਦਾ ਯਾਰ?
ਇਹਦਾ ਕੁੱਤਾ ਪੂਰਾ, ਇਹਦਾ ਪੂਰਾ ਕੁੱਤਾ ਇਹ,
ਇੱਕ ਵਾਰੀ ਫੜੀ ਤੇ ਜਾ ਕੇ ਦੇਖੀ, ਤੀਹ ਰੁਪਏ ਬੱਟਾ, ਚਾਲੀ ਰੁਪਏ।
ਇਹਦਾ ਪੂਰਾ ਕੁੱਤਾ, ਬਹੁਤ ਗੰਦੀ ਆਈਟਮ ਹੈ।
ਸਹੀ ਗੱਲ ਆ ਹਨਾ। ਰੇਲਵੇ ਰੋਡ ਤੇ ਹੱਥ ਨੇ ਜੇ ਰੌਣਕ ਮੇਲਾ ਲਾਉਂਦੇ ਆ ਬਸ, ਜਦੋਂ ਐ ਮਾਲ ਥੋੜਾ ਜਿਹਾ ਰਹਿੰਦਾ ਉਦੋਂ ਆ ਜਾਓ ਕਰਾਂ ਦੀ ਹਾਂ ਜੀ, ਕੇਲੇ ਖੂਲੇ ਸਭ ਨੱਪ ਦਿੰਦੇ ਰੇਸ ਉਦੋਂ। ਆਪਣਾ ਲੰਡੇ ਵਾਲਾ ਨੰਬਰ ਜ਼ਰੂਰ ਦੇ ਦੀ ਬਾਈ।
ਨੰਬਰ ਨੱਬੇ ਚਾਰ ਚੌਦਾਂ ਤੇਤੀ ਤਿੰਨ ਸਤਾਈ,
ਨੱਬੇ ਚਾਰ ਚੌਦਾਂ ਤੇਤੀ ਤਿੰਨ ਸਤਾਈ।
ਤੇਤੀ ਤਿੰਨ ਸਤਾਈ।
ਜਿਹੜੇ ਵੀਰ ਭਰਾ ਨੂੰ ਕੋਈ ਵੀ ਸਬਜ਼ੀ ਚਾਹੀਦੀ ਹੁੰਦੀ ਹੈ ਕਿ ਵਿਆਹ ਸ਼ਾਦੀ ਵੇਲੇ, ਪੈਲਸ ਵੇਲੇ ਜਿਵੇਂ ਹਨਾ, ਤੇ ਉਦੋਂ ਸਬਜ਼ੀ ਲੈ ਕੇ ਨਹੀਂ ਬਾਈ ਕੋਲੇ ਆ ਜਾਓ, ਜਾਇਜ਼ ਰੇਟ ਲਾਉਣਾ ਪਊਗਾ ਬਾਈ, ਪੱਕੀ ਗੱਲ ਆ?
ਮੈਂ ਬਿਲਕੁਲ ਬਿਲਕੁਲ ਜਮਾ।
ਬਾ ਠੀਕ ਆ ਭਰਾ, ਓਕੇ ਬਾਈ ਜੀ।
ਨਹੀਂ ਲੈਂਦਾ ਬਾਈ ਇਹ, ਇਹ ਨਹੀਂ ਲੈਂਦਾ, ਨਹੀਂ ਲੈਂਦਾ, ਹੋਰ ਕੋਈ
ਤੂੰ ਕੰਮ ਖਰਾਬ ਕਰੀ ਜਾਂਦਾ।
ਇਹ ਤੂੰ ਵੇਖ ਰਹਿੰਦਾ ਮੇਰੇ ਕੋਲ ਹੀ ਹੈ।
ਲਾ ਦੂ।
ਹਾਂ ਹਾਂ, ਜੇ ਬਾਈ ਜਾਇਜ਼ ਰੇਟ ਆਵੇ, ਤੂੰ ਵੀ ਨੀਗਾ, ਤੂੰ ਵੀ ਬਾਈ ਕੋਲੇ ਆ ਕੇ ਬਾਈ ਦੀ ਬੁਰਾਈ ਕਰਦਾ।
ਹਾਂ, ਇਹ ਕਿਸੇ ਨੂੰ ਇਹ ਕਿਸੇ ਦਾ ਸਗਾ ਨਹੀਂ ਯਾਰ, ਜਿੰਨਾ ਮਰਜ਼ੀ ਯਾਰੀ ਨਿਭਾ ਲੈ। ਮੈਂ ਕਹਿੰਦਾ ਓ ਯਾਰ, ਬੁਰਾਈ ਕੀ ਹੈ? ਜਦੋਂ ਆਇਆ ਸੀਗਾ ਕਮਜ਼ੋਰ ਸੀਗਾ, ਸਾਥ ਮੈਂ ਹੀ ਦਿੱਤਾ, ਹੁਣ ਅੱਜ ਮੈਨੂੰ ਡੰਕ ਮਾਰੀ ਜਾਂਦਾ ਇਹ।
ਇਹ ਵੇਖ ਲਾ ਬਾਈਆਂ ਦਾ ਰੇਟ, ਕਹਿੰਦਾ ਕਹਿੰਦਾ ਬਾਈਆਂ ਦਾ ਰੇਟ ਬਾਈ ਸਹੀ ਨਹੀਂ ਲਾਉਂਦਾ, ਤੇ ਫਿਰਦਾ ਫਿਰ ਵੀ ਇੱਥੇ ਹੀ ਹੁੰਦਾ ਹੈ।
ਓ ਯਾਰ, ਇਹ ਬੰ- ਓ ਯਾਰੀ ਹੈ ਤਾਂ ਆ ਜਾਂਦਾ, ਮੈਨੂੰ ਲੋੜ ਹੀ ਨਹੀਂ।
ਤੂੰ ਮਹਿੰਗੀ ਲੈ ਕੇ ਆਉਣਾ ਫਿਰ ਸਬਜ਼ੀ। ਬੰਦਾ ਸਿਰਾ ਇਹ ਵੀ।
ਗੋਭੀ ਵੀ ਪੰਜਾਹ।
ਸਹੀ ਦੱਸ ਕੀ ਰੇਟ ਆ ਗੋਭੀ?
ਹਾਂਜੀ,
ਤੇ ਪੰਜਾਹ ਦਾ ਅੰਦਰ ਦੇਈ ਜਾਂਦੇ, ਤੂੰ ਕਦੋਂ ਪੰਜਾਹ ਵੇਚੀ ਜਾਂਦਾ? ਤੂੰ ਤਾਂ ਸੱਠ ਸੱਤਰ ਲਾ,
ਕਿਤੇ ਕਿਤੇ ਦਿਮਾਗ ਸਾਡਾ ਵੀ ਖਰਾਬ ਹੋ ਜਾਂਦਾ ਭਰਾਵਾ।
ਤੂੰ ਸੱਠ ਸੱਤਰ ਵੇਚ ਪਤੰਦਰਾ, ਫੇਰ ਕਮਾਈ ਆ।
ਭਾਈ ਜੋ ਭਾ ਅੰਦਰ ਜਾਇਜ਼ ਕਮਾਈ ਕਰ ਲਓ,
ਨਹੀਂ ਤੇ ਪੰਜਾਹ ਦਾ ਅੰਦਰ ਆ ਤੇ ਪੰਜਾਹ ਤੂੰ ਵੇਚੇ, ਫਿਰ ਤੂੰ ਕਮਾਈ ਕਿਉਂ ਨਹੀਂ ਕਰਦਾ?
ਕਮਾਈ ਕਰ ਰਹੇ ਆ ਭਾਈ, ਜਾਇਜ਼ ਦੇ ਰਹੇ ਆ ਵੱਡੇ ਵੀਰ।
ਅੱਛਾ ਯਾਰ, ਕਮਾਲ ਆ ਯਾਰ, ਤੂੰ ਸੱਠ ਲਾ।
ਪੰਜ ਰੁਪਏ ਦੇ ਅਸੀਂ ਕਮਾਈ ਕਰਨੀ ਅੱਜ।
ਹਾਂ
ਬਥੇਰੇ ਚੋਰਾਂ ਨੇ ਠੱਗਾਂ ਨੇ ਠੱਗੇ ਆ।
ਇੱਥੇ ਰੱਖ। ਖਰਾ ਬੰਦਾ ਇਹ, ਕਹਿੰਦਾ ਖਰਾ।
ਗੋਭੀ ਨੂੰ ਨਖਾਰੀ ਇਹਨਾਂ ਫੇਰ ਹੀ ਗਾਹਕ ਆਉਣਗੇ ਵੀਰ।
ਹਾਂ, ਇਹਨੂੰ ਐਂ ਕਰ, ਸਰਫ ਨਾ ਧੋ ਦੇ।
ਸਰਫ ਨਹੀਂ, ਸ਼ੈਂਪੂ ਲਾ ਨਹੀਂ ਆ।
ਹੈਂ
ਅੱਗੇ ਪਤਾ ਨਹੀਂ ਇਹਦੇ ਕੀਰੇ ਸਪਰੇ ਪਾਉਂਦੇ, ਆਪਾਂ ਕਿਉਂ ਖਿਲਵਾੜ ਕਰੀਏ ਵਿਚਾਰੇ ਨਾਲ।
ਹਾਂ ਸਹੀ ਗੱਲ।
ਇਨਸਾਨੀਅਤ ਆ।
ਹੁਣ ਤਾਂ ਕਹਿੰਦੇ ਆ ਨਾ, ਹੁਣ ਤਾਂ ਸੁੰਡੀ ਵਾਲੀ ਗੋਭੀ ਕਹਿੰਦੇ ਲਓ ਜੀ, ਤੇ ਇੱਕ ਅੱਧਾ ਸੁੰਡ ਆ।
ਹਾਂ ਬਿਲਕੁਲ ਸਹੀ ਆ ਵੀਰੇ, ਸੁੰਡੀ ਤੋਂ ਆਪਾਂ ਨਫ਼ਰਤ ਕਰਦੇ ਆ, ਪਰ ਸੁੰਡੀ ਆਪਾਂ ਨੂੰ ਸੰਦੇਸ਼ ਦਿੰਦੀ ਆ। ਤੇ ਮੈਂ ਸੰਦੇਸ਼ ਇਹ ਦਿੰਦੀ ਆ, ਮੈਂ ਰੇਸ ਸਰਵੇ ਤੋਂ ਪਰਹੇਜ਼ ਆ ਮੇਰਾ।
ਕੀ ਸੰਦੇਸ਼ ਦਿੰਦੀ? ਹਾਂ, ਜੇ ਮੈਂ ਬਚ ਸਕਦੀ ਹਾਂ, ਕਹਿੰਦੀ ਤੁਸੀਂ।
ਮੈਂ ਬਚ ਸਕਦੀ ਹਾਂ, ਤੁਸੀਂ ਬਚ ਸਕਦੇ ਹੋ, ਬਚੋ ਬਚੋ।
ਗੱਲ ਬਹੁਤ ਵੱਡੀ ਕਹੀ ਇਹਨੇ। ਹਾਂ, ਜੇ ਸੁੰਡੀ ਮਰ ਗਈ ਤੇ ਸਮਝ ਲੈ ਬੰਦੇ ਦਾ ਵੀ ਨੁਕਸਾਨ।
ਜੇ ਸੁੰਡੀ ਮਰ ਗਈ, ਉਹ ਸੁੰਡੀ ਇੱਕਦਮ ਮਰ ਜਾਂਦੀ ਆ, ਤੁਹਾਨੂੰ ਹੌਲੀ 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 ਖਤਮ ਕਰ ਦੂਗੀ।
ਹਾਂ ਜੀ, ਸਹੀ ਗੱਲ,
ਕੋਈ ਇਹੋ ਜਿਹੀ ਬਿਮਾਰੀ ਭਿਆਨਕ ਲੱਗ ਜਾਂਦੀ ਹੈ ਜਿਹਨਾਂ ਆਪਾਂ ਰੋਗੀ ਉਮਰਾਂ ਭਰਦੇ ਬਣ ਜਾਂਦੇ
ਸਹੀ ਗੱਲ ਆ ਨਾ। ਮਿਹਨਤ ਕਰਦਾ ਬੰਦਾ ਹੱਕ ਦੀ ਖਾਂਦਾ, ਹੱਕ ਦੀ ਖਾਵਾਂਗੇ ਤੇ ਹੱਕ ਦੀ।
ਪਾਵਾਂ।
ਹਾਂ, ਹੋਰ ਸੁਣਾ, ਠੀਕ ਆ?
ਹੱਕ ਪਰਾਇਆ ਨਾਨਕਾ ਜਿਉ ਸੂਰਜੋ ਮਾਸ।
ਹਾਂ ਜੀ, ਸਹੀ ਗੱਲ ਆ।
ਹੱਕ ਨਹੀਂ ਖਾਓ।
ਤਾਂ ਬੇਵਕਤ ਮੀਂਹ ਕਈ ਵਾਰੀ ਨੁਕਸਾਨ ਬਹੁਤ ਕਰਾ ਦਿੰਦਾ ਨਾ ਵਪਾਰੀਆਂ ਦਾ, ਹਨਾ?
ਕਰ ਦਿੰਦਾ ਵੀ ਕਰ ਦਿੰਦਾ।
ਜੇ ਗੰਢੇ ਮੰਨ ਕੇ ਚੱਲ ਗੱਡੀ ਉੱਥੋਂ ਤੁਰ ਪਈ, ਰਾਹ 'ਚ ਮੀਂਹ ਆ ਗਿਆ ਤੇ ਗੰਢੇ ਤਾਂ ਮੀਂਹ 'ਚ ਆਏ।
ਜੋ ਦੇਖੋ ਜੀ, ਇਨਸਾਨ ਤਾਂ ਆਪਦੇ ਲਾਲਚ ਨੂੰ ਆ, ਪਰ ਜੋ ਕਰਦਾ ਰੱਬ ਚੰਗਾ ਕਰਦਾ, ਉਹ ਕਦੇ ਮਾੜਾ ਨਹੀਂ ਕਰਦਾ।
ਹੂੰ ਹਾਂ,
ਆਪਦੇ ਬੱਚਿਆਂ ਦਾ ਕਦੇ ਮਾੜਾ ਨਹੀਂ ਕਰਦਾ ਹੈਗਾ। ਆਪਾਂ ਨੂੰ ਮਾੜਾ ਲੱਗਦਾ ਪਰ ਕਰਦਾ ਚੰਗਾ ਹੀ ਆ।
ਸਹੀ ਗੱਲ ਆ। ਗੱਲਾਂ ਬਹੁਤ ਵਧੀਆ ਕਰਦਾ ਬੰਦਾ।
ਖਾ ਖਾ ਕੇ ਕੱਦੂ ਕੱਦੂ ਵਰਗੇ ਬਣੇ ਆ।
ਮੈਂ ਕਿਹਾ ਸਪੈਸ਼ਲ ਇਹਦੀ ਅੱਜ ਵੀਡੀਓ ਬਣਾਈਏ, ਹੋਰ ਭਾਵੇਂ ਕੰਮ ਰਹਿ ਜਾ। ਯਾਰ ਕਰ ਕੀ ਰੇਟ ਲਾਇਆ ਆਪਾਂ?
ਅਦਰਕ ਸੱਠ ਰੁਪਏ,
ਸੱਠ ਰੁਪਈਏ। ਤੇ ਖੀਰਾ ਭਾਈ?
ਖੀਰਾ ਪੈਂਤੀ ਚਾਲੀ।
ਖੀਰਾ ਪੈਂਤੀ ਚਾਲੀ। ਚੈਨੀ ਖੀਰਾ ਬਾਈ ਕੋਲੇ ਵਧੀਆ ਖੀਰਾ ਸੱਠ ਰੁਪਈਏ ਅਦਕਰ ਤੇ ਪੈਂਤੀ ਚਾਲੀ ਰੁਪਈਏ ਖੀਰਾ। ਤੇ ਰੇਟ ਬਈ ਅਦਕਰ ਦਾ ਵਧੂਗਾ ਕਿ ਕਿਵੇਂ, ਇੰਨਾ ਕੀ ਚੱਲੂਗਾ ਠੰਡ 'ਚ ਕੋਈ ਪਤਾ ਨਹੀਂ।
ਹਾਲੇ ਤਾਂ ਵੇਖੋ ਗਾਂਹ ਪਤਾ ਲੱਗੂ।
ਲੈ ਬਈ ਇਹੀ ਰੇਟ ਜਿਹੜੇ ਖੀਰੇ ਦੇ ਚੱਲੀ ਜਾਂਦੇ।
ਪੰਜਾਹ ਰੁਪਏ।
ਤੇ ਬਾਕੀ ਸੰਜੂ ਕੋਲੇ ਚੱਲੀਏ। ਸੰਜੂ ਨਾਲ ਬਹੁਤ ਦਿਨਾਂ ਦੀ ਯਾਰ ਵੀਡੀਓ ਬਣੀ ਨਹੀਂ ਸੀਗੀ, ਮੈਂ ਕਿਹਾ ਅੱਜ ਸੰਜੂ ਦੀ ਵੀਡੀਓ ਸਪੈਸ਼ਲ ਕਰਨੀ ਕਰਨੀ ਆ, ਹੋਰ ਜਿਹੜਾ ਕੋਈ ਮਰਜ਼ੀ ਹੋਏ। ਸੰਜੂ ਕੋਲੇ ਪਹਿਲਾਂ ਰੇਟ ਹੀ ਪਈ ਆ। ਕਰੇਲੇ ਆ ਗਏ ਬਈ ਵਨ ਨੰਬਰ, ਜਿਹੜੇ ਸ਼ੂਗਰ ਤੋਂ ਮੈਂ ਨਾ ਬਾਹਲੇ ਚੰਗੇ ਆ ਇਸ ਟਾਈਮ। ਸ਼ੂਗਰ ਵਾਸਤੇ ਬਈ ਕਰੇਲਾ ਇੱਕ ਵਰਦਾਨ ਹੁੰਦਾ ਤੇ ਇੱਕ ਕੱਦੂ। ਕਰੇਲਾ ਤੇ ਕੱਦੂ ਜਿਹੜੇ ਬਈ ਸ਼ੂਗਰ ਵਾਸਤੇ ਬਾਹਲੀ ਸਿਰਾ ਚੀਜ਼ ਆ। ਜਿਹੜੇ ਵੀਰਾਂ ਭਰਾਵਾਂ ਨੂੰ ਸ਼ੂਗਰ ਰਹਿੰਦੀ ਹੈ, ਕਰੇਲੇ ਖਾਇਆ ਕਰੋ। ਕਰੇਲਾ ਬਹੁਤ ਛੇਤੀ ਜਾਨੀ ਸ਼ੂਗਰ ਬਈ ਘਟਾ ਦਿੰਦਾ ਹਨਾ। ਨਾਲ ਨਾਲ ਫਾਇਦੇ ਵੀ ਦੱਸਿਆ ਕਰੀਏ। ਤੇ ਬਾਕੀ ਸੰਜੂ ਕੋਲੇ ਆ ਗਿਆ। ਸੰਜੂ ਕਿਵੇਂ ਆ? ਠੀਕ ਆ? ਕਿਵੇਂ ਆ ਸੌਦਾ ਅੱਜ, ਕੀ ਕਹਿੰਦਾ?
ਸੌਦਾ ਮੰਦਾ ਕਹਿੰਦਾ ਅੱਜ।
ਮੰਦਾ ਹੋ ਗਿਆ? ਕੀ ਰੇਟ ਆ ਬਾਈ ਕਰੇਲੇ?
ਕਰੇਲਾ ਵਿਕਿਆ ਵੀਰੇ ਤੀਹ ਤੋਂ ਪੈਂਤੀ,
ਕਰੇਲਾ ਬਾਈ ਤੀਹ ਤੋਂ ਪੈਂਤੀ ਰੁਪਈਏ। ਕਿੰਨੇ ਕਿਲੋ ਦੀ ਭਰਤੀ?
ਵੀਹ ਬਾਈ ਕਿਲੋ ਦੀ।
ਵੀਹ ਬਾਈ ਕਿਲੋ ਦੀ। ਤੇ ਆ ਬਾਈ ਗੋਭੀ ਆ ਗਈ ਹਿਮਾਚਲ ਵਾਲੀ ਹਨਾ, ਇਹ ਪੰਤਾਲੀ ਰੁਪਈਏ ਨੇੜੇ ਤੇ ਜਿਹੜੇ ਬਾਈ।
ਪੰਤਾਲੀ।
ਤੇ ਖੀਰਾ ਬਾਈ?
ਕਿੰਨੇ ਬਣੇ ਬਾਈ ਕਰੇਲੇ ਦੇ ਪੈਸੇ?
ਖੀਰਾ ਬਾਈ ਤੀਹ ਰੁਪਈਏ ਕਿਲੋ ਜਿਹੜਾ ਚੱਲੀ ਜਾਂਦਾ। ਹੋਰ ਜੀ ਠੀਕ ਆ ਜੀ, ਕਿਵੇਂ ਸਿਹਤ ਬਾਈ? ਤੇ ਅਦਕਰ ਬਾਈ ਕੀ ਰੇਟ ਆ? ਅਦਕਰ ਵੇਖੋ ਬਾਈ, ਸ਼ਾਨਦਾਰ ਕੁਆਲਿਟੀ, ਘੱਟੋ ਘੱਟ ਪੰਜਾਹ ਸੱਠ ਰੁਪਈਏ ਕਿਲੋ ਦੇ ਨੇੜੇ ਤੇ ਜਿਹੜਾ ਅਦਕਰ। ਇੰਨਾ ਹੀ ਹੈ ਹੈਂ ਸੰਜੂ? ਅਦਕਰ ਆਹੀ ਰੇਟ ਆ ਪੰਜਾਹ ਸੱਠ, ਪੰਜਾਹ ਸੱਠ ਦੇ ਨੇੜੇ ਤੇੜੇ ਬਾਈ ਜਿਹੜਾ ਅਦਕਰ। ਨਿੰਬੂ ਮਹਿੰਗਾ ਹੋ ਗਿਆ ਗਾ, ਨਿੰਬੂ ਪਹਿਲਾਂ ਸੱਠ ਸੱਤਰ ਸੀਗਾ, ਹੁਣ ਮੈਨੂੰ ਲੱਗਦਾ ਅੱਸੀ ਨੱਬੇ ਨੇੜੇ ਤੇੜਾ ਨਿੰਬੂ ਬਾਈ ਵਿਕੀ ਜਾਂਦਾ ਸੰਜੂ ਦੀ ਦੁਕਾਨ ਤੇ। ਤੇ ਬਾਕੀ ਨੰਬਰ ਤੁਹਾਨੂੰ ਦੇ ਕੇ ਜਾਂਦੇ ਆ ਬਾਈ, ਸੱਤਰ ਜ਼ੀਰੋ ਚੁਰਾਨਵੇਂ ਉਣਹੱਤਰ ਇੱਕ ਸੌ ਦੋ। ਲੈ ਬਾਈ ਥੱਲੜਾ ਨੰਬਰ ਤੁਸੀਂ ਡਾਇਲ ਕਰੋ ਜੇ, ਤਾਣਾ ਨਾ ਕਰਿਓ ਜੇ, ਸੱਤਰ ਜ਼ੀਰੋ ਚੁਰਾਨਵੇਂ ਉਣਹੱਤਰ ਇੱਕ ਸੌ ਦੋ, ਸੱਤਰ ਜ਼ੀਰੋ ਚੁਰਾਨਵੇਂ ਉਣਹੱਤਰ ਇੱਕ ਸੌ ਦੋ। ਸੰਜੂ ਨੂੰ ਫੋਨ ਕਰ ਲਿਓ, ਜਾਇਜ਼ ਰੇਟ ਤੇ ਤੁਹਾਨੂੰ ਬਾਈ ਸਬਜ਼ੀ ਮਿਲ ਜਾਣੀ। ਜਿਹੜੇ ਵੀਰ ਭਰਾ ਵਿਆਹ ਸ਼ਾਦੀ ਤੇ ਕਈ ਵਾਰੀ ਸਬਜ਼ੀ ਚਾਹੀਦੀ ਹੁੰਦੀ, ਹੁਣ ਗਾਂਹ ਦਸਾਂ ਪੰਦਰਾਂ ਦਿਨਾਂ ਨੂੰ ਸੀਜ਼ਨ ਆ ਗਿਆ ਜਿਵੇਂ ਵਿਆਹ ਦੇ, ਤੇ ਕਨੈਕਟ ਜ਼ਰੂਰ ਕਰ ਲਿਓ ਸੰਜੂ ਨੂੰ। ਚਲਾ ਬਾਈ, ਬਾਈ ਮਸੰਮੀ ਕਹਿੰਦੇ ਘਟ ਗਿਆ ਰੇਟ ਹੈ।
ਹਾਂਜੀ,
ਹੈਂ ਬਾਈ, ਕਿੰਨਾ ਕੁ ਰਹਿ ਗਿਆ ਰੇਟ ਅੱਜ ਮਸੰਮੀ ਦਾ ਬਾਈ?
ਨੌ ਸੌ ਰੁਪਏ ਕੱਟਾ, ਵੀਹ ਕਿਲੋ, ਵੀਹ ਕਿਲੋ ਦਾ ਨੌ ਸੌ ਦਾ।
ਨਹੀਂ ਯਾਰ, ਘੱਟ ਲਾਓ ਯਾਰ, ਪੂਰੀ ਸਿਰੇ ਦੀ ਕੁਆਲਿਟੀ ਨੌ ਸੌ ਵਾਲੀ ਘੱਟ ਵਾਲੀ ਹੈ ਨਹੀਂ ਆਪਣੇ ਕੋਲ।
ਉਹ ਜਿਹੜਾ ਸੇਬ ਆ ਬਾਈ ਵਧੀਆ ਅਨਾਰ, ਇਹ ਇੱਕ ਸੌ ਵੀਹ ਤੇ ਇੱਕ ਸੌ ਚਾਲੀ ਰੁਪਏ ਕਿਲੋ ਬਾਈ ਜਿਹੜਾ ਨਾਰ ਚੱਲੀ ਜਾਂਦਾ।
ਇੱਕ ਸੌ ਵੀਹ, ਇੱਕ ਸੌ ਚਾਲੀ ਰੁਪਏ।
ਆਹ ਕੁਆਲਿਟੀ ਆ ਗਈ ਬਾਈ। ਇਹ ਕਿੱਥੋਂ ਵਾਲਾ ਗਿਆ?
ਇਹ ਗੱਲ ਆਏ ਹੈਗਾ ਸੋਲਾਂ ਸੌ ਰੁਪਏ ਡੱਬਾ ਵਿਕਿਆ।
ਸੋਲਾਂ ਸੌ ਰੁਪਏ ਦਾ ਡੱਬਾ ਬਾਈ, ਦਸ ਕਿਲੋ ਹੀ, ਦਸ ਕਿਲੋ ਇੱਕ ਸੌ ਸੱਠ ਰੁਪਏ।
ਹੂੰ
ਆ ਗਿਆ ਬਾਈ ਥੋੜਾ ਜਿਹਾ ਸਸਤਾ।
ਹਾਂ, ਆ ਇਹ ਆਇਆ ਸੱਤਰ ਅੱਸੀ ਰੁਪਏ,
ਇਹ ਕੀ ਰੇਟ ਹੈ ਜੀ? ਇਹ ਸੱਤਰ ਅੱਸੀ ਰੁਪਏ ਕਿਲੋ ਜਿਹੜੇ ਬਾਈ ਸੇ ਇੱਧਰ ਚੱਲੀ ਜਾਂਦੇ। ਬਾਈਆਂ ਕੋਲੇ ਵੈਰਾਈਟੀ ਬਹੁਤ ਸ਼ਾਨਦਾਰ ਪਈ ਆ। ਹੋਰ ਭਰਾ ਕੀ ਵਾਲਾ ਠੀਕ ਆ ਬਾਈ? ਤਾਂ ਬਾਈ ਅੰਬ ਆ ਗਏ ਬਾਈ ਕੋਲੇ ਚੌਸਾ ਅੰਬ, ਇਹਦਾ ਵੀ ਰੇਟ ਮੈਂ ਨਾ ਸਿਰਾ ਹੀ
ਸੱਤ ਸੌ ਰੁਪਿਆ ਪੰਜ ਕਿਲੋ ਦਾ।
ਇੰਨਾ ਰੇਟ ਬਾਈ ਵੱਧ ਗਿਆ ਯਾਰ, ਸੱਤ ਸੌ ਦਾ ਬਾਈ ਪੰਜ ਕਿਲੋ। ਤੇ ਪਰ ਹੁਣ ਇਹ ਥੋੜਾ ਹੀ ਆਉਂਦਾ ਬਈ ਮੰਡੀ ਦੇ ਵਿੱਚ ਹੁਣ, ਜਾਨੀ ਪੈਕਿੰਗ ਬਦਲ ਗਈ ਹੈ। ਜਦੋਂ ਪੈਕਿੰਗ ਇਹੋ ਜਿਹੀ ਆਉਣ ਲੱਗ ਜੇ ਨਾ ਤੇ ਉਦੋਂ ਕਹਿੰਦੇ ਰੇਟ ਤੇਜ਼ ਹੋ ਜਾਂਦੇ ਆ। ਜਦੋਂ ਇਹਦੇ ਸੁਰਖੀ ਪਾਊਡਰ ਜਿਹਾ ਲਾਉਣਾ ਸ਼ੁਰੂ ਹੋ ਜੇ ਤੇ ਬਾ ਉਦੋਂ ਸਮਝ ਲਓ ਰੇਟ ਤੇਜ਼ ਆ ਬਾਈ। ਤੇ ਜਦੋਂ ਇਹ ਆਉਂਦਾ ਹੁੰਦਾ ਆਮ ਜੇ ਕਰੇਟਾਂ 'ਚ, ਇਹੋ ਜਿਹੀਆਂ ਕਰੇਟਾਂ 'ਚ, ਉਦੋਂ ਰੇਟ ਇਹਨਾਂ ਦਾ ਘੱਟ ਹੁੰਦਾ ਬਾਈ, ਹਨਾ? ਜਿਹੜੀ ਗੱਲ ਸਿੱਧੀ ਦੱਸ ਦਈਏ, ਇਸ ਟਾਈਮ ਚੌਥਾ ਅੰਬ ਤੇਜ਼ ਆ। ਤੇ ਬਾਈ ਦਾ ਨੰਬਰ ਦੇ ਕੇ ਆਉਂਦੇ ਤੁਹਾਨੂੰ। ਬਾਈ ਨੰਬਰ ਜ਼ਰੂਰ ਬੋਲਦੀ ਆਪਣੀ ਦੁਕਾਨ ਦਾ, ਕੀ ਨਾਂ ਕਿ ਰਾਮਦਾਸ ਵਿਨੋਦ ਕੁਮਾਰ।
ਰਾਮਦਾਸ ਵਿਨੋਦ ਕੁਮਾਰ।
ਤੇ ਉਹ ਨੰਬਰ ਜਿਹੜਾ ਸਰੂਜ ਟਰੇਡਿੰਗ ਕੰਪਨੀ ਅਠਾਨਵੇਂ ਇੱਕ ਪੰਤਾਲੀ ਤੇ ਸਤਾਈ ਦੋ ਸੌ ਅਠਾਰਾਂ ਬਾਈ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਸਤਾਈ ਦੋ ਸੌ ਅਠਾਰਾਂ।
ਸੂਰਜ ਸੂਰਜ ਆ ਦੋਨੇ ਆ ਅਠਾਰਾਂ ਅਠਾਰਾਂ।
ਕਨੈਕਟ ਜ਼ਰੂਰ ਕਰ ਲਿਓ ਬਾਈ ਨਾਲ। ਤੇ ਬਾਈ ਰੇਟ ਜਾਇਜ਼ ਲਾਉਣਾ ਪਊ ਜਿਹੜਾ ਵੀਡੀਓ ਵੇਖਿਓ ਹੈਂ, ਕਿਉਂਕਿ ਵਿਆਹ ਸ਼ਾਦੀ ਦੇ ਗਾਂਹ ਸੀਜ਼ਨ ਆ ਕੇ ਸਟਾਰਟ, ਹੁਣ ਅਗਲਿਆਂ ਨੇ ਭਾਲਣੀ ਆ ਦੁਕਾਨ ਕੋਈ ਫਲਾਂ ਫਰੂਟਾਂ ਵਾਸਤੇ, ਤੇ ਹੁਣ ਤੁਸੀਂ ਰੇਟ ਨੱਪ ਦਿਆ ਕਰੋ ਰੇਸ ਹੈਂ।
ਹਾਂਜੀ ਹਾਂਜੀ। ਦੁਕਾਨ ਉਹ
ਤੇ ਆਹ ਚਿਰ ਕੀਵੀ ਰਹਿ ਗਈ ਬਾਈ, ਇਹਦਾ ਕੀ ਰੇਟ ਆ?
ਇਹ ਤਾਂ ਇੱਕ ਸੌ ਅੱਸੀ ਰੁਪਏ ਡੱਬੀ ਵਿਕੀ ਹੈ, ਚਾਰ ਚਾਰ ਦਾਣੇ।
ਚਾਰ ਦਾਣੇ ਆ ਬਾਈ ਤੇ ਇੱਕ ਸੌ ਅੱਸੀ ਰੁਪਈਏ ਦੀ ਡੱਬੀ ਵਿਕੀ ਆ ਬਾਈ। ਤੇ ਮਸੰਮੀ ਫੇਰ ਰੇਸ ਫੜ ਗਈ ਆ ਬਾਈ ਜੀ। ਬਾਈ ਇਹ ਸੱਤ ਸੌ ਦਾ ਸਾਢੇ ਸੱਤ ਸੌ ਦਾ ਗੱਟਾ ਹੋ ਗਿਆ ਸੀ, ਹੁਣ ਰੇਸ ਫੜ ਗਈ ਜਾਣੀ, ਰੇਸ ਫੜ ਗਈ ਬਾਈ, ਨੌ ਸੌ ਰੁਪਈਏ ਨੇੜੇ ਤੇੜਾ ਗੱਟਾ ਵਿਕੀ ਜਾਂਦਾ। ਧੰਨਵਾਦ ਬਾਈ ਜੀ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ।
ਹੋਰ ਬਾਈ ਕੀ ਹਾਲ ਆ ਜੀ? ਕਹਿਵਾ ਸਿਹਤ ਬਾਈ? ਪੀ ਲੋ ਪੀ ਲੋ, ਕੋਈ ਗੱਲ ਨਹੀਂ, ਚਾਹ ਤੁਸੀਂ ਨੱਪ ਦਿਓ ਰੇਸ ਬਾਈ।
ਹੋਰ ਮਾਮਾ ਜੀ ਕੀ ਹਾਲ ਹੈ?
ਉਹਨੇ ਆਪਾਂ ਬਾਈ ਆਲੂ ਵਾਲੇ ਨਾਲ ਗੱਲ ਕਰਦੇ, ਤੁਸੀਂ ਉਹਨੇ ਚਾਹ ਪੀਓ। ਬਾਈ ਕੀ ਹਾਲ ਆ ਜੀ?
ਵਧੀਆ ਵਧੀਆ ਵੀਰ ਜੀ।
ਤੇ ਬਾਈ ਆਲੂ ਦੀ ਕੀ ਪੋਜੀਸ਼ਨ ਆ ਜੀ ਅੱਜ?
ਪੋਜੀਸ਼ਨ ਥੋੜਾ ਜਿਹਾ ਮੰਦਾ ਯਾਰ ਆਲੂ।
ਮੰਦਾ ਹੀ ਪੰਜਾਹ ਰੁਪਈਏ ਕਿ ਕਿੰਨਾ ਕੁ ਕਿੰਨੇ ਦਾ ਸਿਰੇ ਦਾ ਗੱਟਾ ਆਪਣੇ ਕੋਲੇ ਮਿਲ ਜੂ ਅੱਜ ਜੀ?
ਹਾਂ, ਪੰਜਾਹ ਸੱਠ ਰੁਪਏ ਗੱਟੇ ਦਾ ਮੰਦਾ ਹੈ। ਸਿਰਾ ਜਿਹੜਾ ਅੱਗੇ ਸਾਢੇ ਗਿਆਰਾਂ ਸੌ ਬਾਰਾਂ ਸੌ ਵਿਕਦਾ, ਹੁਣ ਗਿਆਰਾਂ ਸੌ ਰਹਿ ਗਿਆ ਸਿਰਾ।
Pendu Kitta ਜੀ?
Pendu Kitta YouTube ਤੇ ਖੋਲੇ ਜੀ ਹੁਣ।
ਹਾਂਜੀ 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 ਬਾਈ ਦੋਵਾਂ ਤੇ। ਤੇ ਬਾਈ ਜੀ ਕਿੰਨਾ ਦੱਸਿਆ ਸੀ
ਬਈ ਹੁਣ ਇੱਕ ਹਜ਼ਾਰ ਪੰਜਾਹ ਕੁ ਰੁਪਏ ਗੱਟਾ ਵਧੀਆ ਆਲੂ ਦਾ ਭਾਅ ਹੋ ਗਿਆ ਜੀ।
ਜਿਹੜਾ ਗਿਆਰਾਂ ਸੌ ਦਾ ਸੀ ਪਹਿਲਾਂ?
ਗਿਆਰਾਂ ਸਾਢੇ ਗਿਆਰਾਂ ਸੌ ਵਿਕਦਾ ਹੁੰਦਾ ਸੀਗਾ।
ਇਹ ਬਈ ਯਾਰ ਜਿੱਥੇ ਤੇਜ਼ ਹੋਣਾ ਚਾਹੀਦਾ ਹੁਣ ਮੰਦਾ ਕਿਉਂ ਹੋਈ ਜਾਂਦਾ ਯਾਰ?
ਕੁਛ ਤਾਂ ਦੋ ਤਿੰਨ ਦਿਨ ਹੋ ਗਿਆ ਬਰਸਾਤ ਵਾਲਾ ਮੌਸਮ ਚੱਲਦਾ ਪਿਆ ਜੀ, ਗਾਹਕ ਘੱਟ ਹੈਗਾ।
ਉਹਦੇ ਕਰਕੇ ਜੀ
ਕੁਛ ਹਜੇ ਆਲੂ ਦੀ ਵਿਕਰੀ ਘੱਟ ਹੈ।
ਵਿਕਰੀ ਘੱਟ ਆ।
ਹੁਣ ਹਫ਼ਤੇ ਦਸਾਂ ਦਿਨਾਂ ਬਾਅਦ ਮੌਸਮ ਸਹੀ ਹੋ ਜਾਊਗਾ, ਗਰਮੀ ਘੱਟ ਜੂਗੀ, ਆਲੂ ਦੀ ਵਿਕਰੀ ਵਧੂਗੀ।
ਠੀਕ ਹੈ ਜੀ, ਠੀਕ ਹੈ ਜੀ।
ਪਰ ਹਜੇ ਆਲੂ ਸਟੋਰਾਂ 'ਚ ਪਏ ਆ, ਲੋਕੀ ਹੌਲੀ ਹੌਲੀ ਕੱਢਣਗੇ, ਫਿਰ ਅਖੀਰ ਤੇ ਭਾਵੇਂ ਕੋਈ ਥੋੜ੍ਹਾ ਮੋਟਾ ਬਾਜ਼ਾਰ ਬਣ ਜੇ, ਨਹੀਂ ਤਾਂ ਹਜੇ ਇਹੋ ਜਿਹੇ ਭਾਅ ਚੱਲਣਗੇ ਜੀ, ਮੰਦਾ ਹੀ ਰਹੂਗਾ।
ਹੂੰ ਸਹੀ ਗੱਲ ਆ ਬਾਈ। ਤੇ ਬਈ ਆਪਣੀ ਮੰਡੀ 'ਚ ਗੱਲ ਕਰੀਏ, ਲਾਗਤ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹੋਊ?
ਸਾਡੀ ਮੰਡੀ ਵਿੱਚ ਅੰਦਾਜ਼ਾ ਚਾਰ ਸੌ ਤੋਂ ਲੈ ਕੇ ਪੰਜ ਸੌ ਗੱਟਾ ਡੇਲੀ ਵਿਕਦਾ ਹੈ।
ਡੇਲੀ ਵਿਕਦਾ ਸਾਰੀ ਟੋਟਲ ਮੰਡੀ ਦੇ ਵਿੱਚ ਹੀ?
ਹਾਂਜੀ, ਸਾਰੀ ਮੰਡੀ ਦੇ ਵਿੱਚ।
ਸਾਰੀ ਮੰਡੀ ਦੇ ਵਿੱਚ ਚਾਰ ਸੌ ਪੰਜ ਸੌ ਗੱਟਾ ਜਾਣੀ ਆਪਣੇ ਆਲੂ ਦਾ ਲੱਗੀ ਜਾਂਦਾ, ਤੇ ਮਾਲ ਨਵਾਂ ਵੀ ਇੰਨਾ ਕੁ ਆਈ ਜਾਂਦਾ ਰਹਿੰਦਾ ਜੀ।
ਹਾਂਜੀ, ਇੰਨਾ ਕੀ ਆਉਂਦਾ, ਕਦੇ ਕਦੇ ਕੋਈ ਸੌ ਕੁ ਗੱਟਾ ਮੰਡੀ 'ਚ ਬੈਲੈਂਸ ਬਚ ਜਾਂਦਾ, ਕਦੇ ਕਦੇ ਕੋਈ ਖੇਚੀ ਹੁੰਦੀ ਵਿਕ ਵੀ ਜਾਂਦਾ ਸਾਰਾ।
ਠੀਕ ਹੈ ਜੀ, ਠੀਕ ਹੈ ਜੀ। ਚਾਰ ਪੰਜ ਸੌ ਗੱਟੇ ਦੀ ਬਈ ਇਸ ਟਾਈਮ ਜਿਹੜੀ।
ਜਿਵੇਂ ਅੱਜ ਗਾਹਕ ਘੱਟ ਆ, ਹੁਣ ਤੁਹਾਨੂੰ ਦਿਖ ਰਿਹਾ ਅੱਜ ਮਾਲ ਬੈਲੈਂਸ ਪਿਆ ਹੈਗਾ ਹਜੇ।
ਹਾਂਜੀ। ਤੇ ਜਦੋਂ ਗਾਂਹ ਸੀਜ਼ਨ ਆ ਜਾਂਦਾ ਜੀ, ਕਿਵੇਂ ਗਾਂਹ ਵਿਆਹ ਸ਼ਾਦੀਆਂ ਦਾ ਸੀ, ਉਦੋਂ ਕਿੰਨੀ ਕੁ ਲਾਗਤ ਵੱਜ?
ਹਾਂ, ਉਦੋਂ ਲਾਗਤ ਵੱਧ ਜਾਂਦੀ, ਉਦੋਂ ਇਹੀ ਇਹੀ ਲਾਗਤ ਸੱਤ ਸੌ ਗੱਟੇ ਦੀ ਹੋ ਜਾਂਦੀ ਹੈ।
ਸੱਤ ਸੌ ਗੱਟੇ ਦੀ ਹੋ ਜਾਂਦੀ,
ਨਾਲੇ ਪੰਜਾਹ ਸੌ ਰੁਪਏ ਕਿਹੜਾ ਤੇਜ਼ ਵੀ ਹੋ ਜਾਂਦਾ।
ਹਾਂ ਹਾਂ, ਤੇਜ਼ ਵੀ ਹੋ ਜਾਂਦਾ।
ਉਦੋਂ ਪੰਜਾਹ ਸੌ ਗੱਟਾ ਤੇਜ਼ ਵੀ ਹੋਊਗਾ ਹਨਾ ਜੀ, ਕਿਉਂਕਿ ਨਾਲ ਦੀ ਨਾਲ ਉਦੋਂ ਬਈ ਹੁਣ ਪੰਦਰਾਂ ਕੁ ਦਿਨ ਹੀ ਜਾਂਦੇ ਆ, ਵੀਹ ਕੁ ਦਿਨ ਵੱਧ ਤੋਂ ਵੱਧ, ਤੇ ਉਦੋਂ
ਆ ਸ਼ਰਾਧਾ ਸ਼ਰਾਧ ਆਉਣਗੇ, ਸ਼ਰਾਧਾ ਵਜੋਂ ਨਰਾਤੇ ਚੱਲਣਗੇ, ਉਸ ਤੋਂ ਬਾਅਦ ਕੰਮ ਚੱਲ ਪੈਣਾ ਜੀ।
ਉਦੋਂ ਬਾਅਦ ਕੰਮ ਚੱਲੂ।
ਨਰਾਤਿਆਂ 'ਚ ਕੰਮ ਚੱਲ ਪੈਂਦਾ।
ਜਾਣੀ ਪਿਆ ਮਹੀਨਾ ਹਾਲੇ
ਆ ਮਹੀਨਾ ਆ ਵੀਹ ਪੱਚੀ ਦਿਨ ਪਏ ਹੈਗੇ ਆ।
ਵੀਹ ਪੱਚੀ ਦਿਨ ਪਏ ਆ ਹਾਲੇ ਹਨਾ ਉਦੋਂ।
ਹਾਂਜੀ ਹਾਂਜੀ।
ਨਰਾਤਿਆਂ 'ਚ ਆਲੂ ਹੀ ਖਾਣੇ ਹੁੰਦੇ ਸਾਰਿਆਂ ਨੇ ਯਾਰ, ਕੋਈ ਸਬਜ਼ੀ ਤਾਂ ਖਾਂਦੇ ਆ।
ਸਹੀ ਗੱਲ ਆ ਬਈ ਹਨਾ। ਤੇ ਬਾਕੀ ਜਿਹੜਾ ਬਾਈ ਸਿਰੇ ਦੀ ਕੁਆਲਿਟੀ ਵਾਲਾ ਬਾਈ ਦਾ ਆਲੂ ਜਿਹੜਾ ਇੱਕ ਹਜ਼ਾਰ ਪੰਜਾਹ ਦਾ, ਜਿਹੜਾ ਗਿਆਰਾਂ ਸੌ ਦਾ ਸੀ, ਤੇ ਉਦੋਂ ਵੀ ਟੌਪ ਦੀ ਕੁਆਲਿਟੀ ਹੈਗੀ ਆਪਣੇ ਕੋਲ ਹੀ।
ਹਾਂ, ਇਦੋਂ ਕੁਆਲਿਟੀ ਟੌਪ ਤਾਂ ਨਹੀਂ, ਬਸ ਵੈਸੇ ਇਹੋ ਜਿਹੀ ਭਾਅ ਹੋਰ ਹੁਣ ਥੱਲੇ ਹੀ ਹੈ।
ਹਾਂਜੀ, ਇੱਕ ਬਈ ਆਪਣੇ ਐਲ ਆਰ ਹੁੰਦਾ ਜੀ, ਇੱਕ ਡਾਇਮੰਡ ਤੇ ਇੱਕ ਹੋਰ ਨਵੀਂ ਵੈਰਾਈਟੀ ਮੰਡੀ 'ਚ।
ਹਾਂ, ਐਲ ਆਰ ਆਲੂ ਹੁਣ ਇਹ ਵੀ ਵਧੀਆ ਪਿਆ ਹੈਗਾ ਜੀ।
ਠੀਕ ਹੈ ਜੀ, ਇਹ ਆਲੂ ਜੀ ਐਲ ਆਰ ਕੁਆਲਿਟੀ ਬਈ ਟੌਪ ਦੀ ਹੈਗੀ ਤੇ ਸਿਰੇ ਦੀ ਕੁਆਲਿਟੀ ਹੈਗੀ।
ਹਾਂ, ਐਲ ਆਰ ਆਲੂ ਆ ਪੂਰਾ ਵਧੀਆ ਜੀ।
ਬਾਈਆਂ ਕੋਲ ਡਾਇਮੰਡ ਵੀ ਹੁੰਦਾ। ਇੱਕ ਬਈ ਆਪਣੀ ਮੰਡੀ 'ਚ ਪਹਾੜੀ ਆਲੂ ਵੀ ਸ਼ੁਰੂ ਹੋਣਾ ਆਇਆ, ਉਹਦਾ ਕੀ ਹਿਸਾਬ ਹੁੰਦਾ?
ਪਹਾੜੀ ਨਹੀਂ ਹੁੰਦਾ ਗਾ, ਹੁੰਦਾ ਤਾਂ ਇੱਧਰਲਾ ਹੀ ਹੈ, ਐਵੇਂ ਨਾ ਪਹਾੜੀ ਕਹਿ ਦਿੰਦੇ ਆ।
ਠੀਕ ਨਾ ਪਹਾੜੀ, ਉਹ ਨਸਲ ਹੋ ਜਾਣੀ ਪਹਾੜੀ ਕਹਿ ਦਿੰਦੇ ਜੀ।
ਹਾਂ, ਜਿਹੜਾ ਪਹਾੜਾਂ ਵਾਲਾ ਆਲੂ ਹੁੰਦਾ ਉਹ ਇੱਧਰ ਮੰਗਾਉਂਦੇ ਨਹੀਂ ਜੀ।
ਠੀਕ ਹੈ ਜੀ,
ਉਹ ਆਲੂ ਹੈ ਨਾ ਜਿਹੜਾ ਤਾਜ਼ਾ ਨਿਕਲਦਾ ਕ- ਕੱਚਾ ਆਲੂ ਪਹਾੜਾਂ 'ਚੋਂ, ਉਹ ਹੁੰਦਾ।
ਹਾਂਜੀ ਹਾਂਜੀ। ਤੇ ਉਹਦਾ ਫਰਕ ਕੀ ਹੁੰਦਾ ਇਹਨਾਂ ਨਾਲੋਂ ਜੀ?
ਉਹ ਆਲੂ ਜਿਵੇਂ ਤਾਜ਼ਾ ਪੱਟਿਆ ਹੁੰਦਾ ਖੇਤਾਂ ਵਿੱਚੋਂ, ਉਹਦੇ 'ਚ ਸ਼ੂਗਰ ਲੈਵਲ ਨਹੀਂ ਹੁੰਦਾ ਗਾ, ਉਹ ਤਾਜ਼ਾ ਤਾਜ਼ਾ ਇੱਕ ਤਾਂ ਕਰਾਰਾ ਬਣਦਾ ਉਹ ਆਲੂ ਵਿੱਚ, ਉਹਦੇ ਵਿੱਚ ਨਾ ਵੀ ਇੱਕ ਕੜਕਪਣ ਹੁੰਦਾ।
ਠੀਕ ਹੈ ਜੀ,
ਇਹ ਸਟੋਰ ਵਾਲਾ ਆਲੂ ਹੁੰਦਾ, ਉਹ ਆਲੂ ਵਧੀਆ ਬਣਦਾ, ਉਹ ਖਾਣ 'ਚ ਟੇਸਟ ਵਧੀਆ, ਉਹ ਆਲੂ ਟੇਸਟ ਹੁੰਦਾ ਵਧੀਆ ਹੁੰਦਾ।
ਕੜਕਪਣ। ਠੀਕ ਹੈ ਜੀ, ਉਹ ਇਹ ਚੀਜ਼ ਦਾ ਫਰਕ ਹੁੰਦਾ ਜਾਨੀ। ਠੀਕ ਹੈ ਜੀ, ਉਹ ਵੇਖਣ 'ਚ ਖੁਰਦੜਾ ਜਿਹਾ ਲੱਗਦਾ ਆਪਾਂ ਨੂੰ ਵੀ ਇਹ ਤਾਂ ਖੁਰਦੜਾ ਜਿਹਾ।
ਉਧਰ ਉਹ ਆਲੂ ਜਿੰਨਾ ਉੱਪਰੋਂ ਨਹੀਂ ਸੋਹਣਾ ਹੁੰਦਾ, ਪਰ ਅੰਦਰੋਂ ਖਾਣ 'ਚ ਟੇਸਟ ਵਧੀਆ ਹੁੰਦਾ ਉਹਦਾ।
ਹਾਂਜੀ, ਰੇਟ ਜਾਣੀ ਮੈਂ ਪੁੱਛਿਆ ਸੀ ਬਾਈ ਤੋਂ, ਰੇਟ ਸੇਮ ਹੀ ਸੀਗਾ ਤੇ ਉਹ ਉੱਪਰੋਂ ਸ਼ੇਪ ਜੀ ਨਹੀਂ, ਮੈਂ ਕਿਹਾ ਖੁਰਦੜਾ ਜਿਹਾ ਊਂ ਹੀ ਕਰੀ ਤੇ ਚੀਜ਼ ਵਧੀਆ ਹੁੰਦੀ ਜਾਨੀ,
ਹਾਂਜੀ ਹਾਂਜੀ। ਹਾਂ ਹਾਂ, ਨਹੀਂ, ਚੀਜ਼ ਵਧੀਆ ਖਾਣ 'ਚੋਂ ਜ਼ਿਆਦਾ ਵਧੀਆ ਹੁੰਦਾ।
ਖਾਣ 'ਚ ਜ਼ਿਆਦਾ ਵਧੀਆ ਹੁੰਦਾ। ਬਾਈ ਕੋਲੇ ਇੱਧਰ ਐਲ ਆਰ ਆ ਗਈ ਵੈਰਾਈਟੀ ਤੇ ਡਾਇਮੰਡ ਆ ਗਈ ਜੀ ਹਨਾ, ਫਿਲਹਾਲ ਦੋ ਹੀ ਵੈਰਾਈਟੀਆਂ। ਉਹ ਆਪਣੇ ਕੋਲੇ ਵੀ ਆਇਆ ਕਰੂਗਾ ਜੀ
ਉਹ ਹਾਂਜੀ, ਸ਼ੁਰੂ ਕਰਾਂਗੇ, ਅੱਗੇ ਸ਼ੁਰੂ ਕਰਾਂਗੇ ਜੀ।
ਗਾਂਹ ਜਦੋਂ ਹਨਾ ਸੀਜ਼ਨ ਥੋੜਾ ਆ ਗਿਆ।
ਹਾਂ ਹਾਂਜੀ।
ਠੀਕ ਹੈ ਜੀ, ਤੇ ਉਹ ਆਲੂ ਵੀ ਬਾਈ ਸ਼ੁਰੂ ਹੋ ਜਾਣਾ ਪਹਾੜੀ ਆਲੂ। ਤੇ ਬਾਕੀ ਬਾਈ ਦਾ ਨੰਬਰ ਹੈਗਾ ਗੁਰੂ ਨਾਨਕ ਫਰੂਟ ਕੰਪਨੀ ਜੀ, ਤੇ ਨੰਬਰ ਤੁਹਾਨੂੰ ਬਾਈ ਜੀ ਦੇ ਕੇ ਜਾਂਦੇ ਆ, ਤੇ ਨੰਬਰ ਬਾਈ ਦਾ
ਮੈਂ ਕਿ ਇਕਤਾਲੀ ਤੇਤੀ ਦੋ ਤਰਾਸੀ।
ਅਠਾਨਵੇਂ ਇੱਕ ਇਕਤਾਲੀ ਤੇਤੀ ਦੋ ਤਿਰਾਸੀ ਜੀ, ਅਠਾਨਵੇਂ ਇੱਕ ਇਕਤਾਲੀ ਤੇਤੀ ਦੋ ਤਿਰਾਸੀ ਬਾਈ ਦਾ ਨੰਬਰ, ਕਨੈਕਟ ਜ਼ਰੂਰ ਕਰ ਲਿਆ ਕਰੋ। ਹੋਰ ਬਾਈ ਜੀ ਕਿਵੇਂ ਸਿਹਤ ਬਾਈ?
ਹਾਂ, ਠੀਕ ਹੈ, ਬਹੁਤ ਵਧੀਆ ਬਾਈ।
ਵਧੀਆ ਰਹਿੰਦੇ ਆ? ਚਲੋ ਬਾਈ, ਤੇ ਬਾਈ ਕੋਲੇ ਇੱਧਰ ਹੁਣ ਫਲਾਂ ਫਰੂਟਾਂ ਦੀ ਬਾਈ ਗੱਲ ਕਰੀਏ ਤੇ ਬਾਈ ਕੋਲੇ ਇੱਧਰ ਸੇ ਬਾਈ ਮਸੰਮੀ ਦੀ ਕੀ ਪੋਜੀਸ਼ਨ ਆਈ ਅੱਜ? ਕਿਉਂਕਿ ਮਸੰਮੀ ਬਾਈ ਬਹੁਤ ਪੁੱਛੀ ਜਾਂਦੇ, ਕਿਉਂਕਿ ਜਿਹੜੇ ਵੀਰ ਭਰਾਵਾਂ ਨੇ ਹਨਾ ਕਾਰੋਬਾਰ ਹੁਣ ਨਾਲ ਸ਼ੁਰੂ ਕਰਨਾ, ਅਗਲਾ ਕਹਿੰਦਾ ਸਸਤੀ ਹੋ ਗਈ ਹੈ।
ਮੌਸਮੀ ਯਾਰ ਕੱਲ ਪਰਸੋਂ ਤੇਜ਼ ਸੀ, ਮੀਂਹ ਕਰਕੇ ਥੋੜੀ ਘਟ ਗਈ ਆ।
ਅੱਜ ਕੀ ਰੇਟ ਆ ਬਾਈ ਇਸ ਟਾਈਮ?
ਇਹ ਮੋਟੀ ਦਾ ਵਿਕੀ ਹੈ ਸਾਢੇ ਅੱਠ ਨੌ ਸੌ ਰੁਪਏ ਕੱਟਾ, ਜਿਹੜਾ ਮੀਡੀਅਮ ਮੀਡੀਅਮ ਸਾਢੇ ਸੱਤ ਸੌ ਅੱਠ ਸੌ ਰਹਿ ਗਈ।
ਸਾਢੇ ਅੱਠ ਸੌ ਨੌ ਸੌ ਗੱਟਾ। ਤੇ ਬਾਈ ਮੈਂ ਉਦੋਂ ਯਾਰ ਪੁੱਛ ਕੇ ਗਿਆ ਸੀ, ਖਣੀ ਸੱਤ ਸੌ ਹੀ ਰਹਿ ਗਿਆ ਸੀ ਯਾਰ ਪਿੱਛੇ ਜੇ ਬਾਈ,
ਉਹ ਪਾ ਘਟ ਗਿਆ ਸੀ, ਫਿਰ ਦੁਬਾਰਾ ਤੇਜ਼ ਹੋ ਗਈ ਸੀ, ਹੁਣ ਅੱਜ ਫਿਰ ਘਟ ਗਈ ਹੈ, ਪੰਜਾਹ ਸੌ ਉੱਤੇ ਥੱਲੇ ਚੱਲੀ ਜਾਂਦੀ ਬਸ।
ਜਾਣੀ ਸੱਤ ਸੌ। ਤੇ ਆਪਾਂ ਦਸ ਕਿਲੋ ਵੀ ਦੇ ਦਿੰਦੇ ਆ ਬਾਈ, ਤੇ ਜਾਣੀ ਕਿਲੋ ਆਪਾਂ ਨੂੰ ਦਸ ਕਿਲੋ ਸਾਢੇ ਕੁ ਤਿੰਨ ਸੌ ਚਾਰ ਸੌ ਸਾਢੇ ਚਾਰ ਸੌ ਦੀ ਬੈਠੂਗੀ ਨਾ ਮੋਟੀ ਇੱਕ ਨੰਬਰ, ਮੀਡੀਅਮ ਚਾਰ ਸੌ ਚਾਰ ਸੌ ਤੇ ਸਾਢੇ ਚਾਰ ਸੌ ਦੀ ਜਿਹੜੀ ਬਾਈ ਮਸੰਮੀ ਪਊਗੀ।
ਦਸ ਕਿੱਲੋ ਵੀ ਦੇ ਦੇਣਾ। ਸਾਢੇ ਚਾਰ ਸੌ, ਸਾਢੇ ਚਾਰ ਸੌ ਦੀ ਪਊਗੀ ਮੋਟੀ ਇੱਕ ਨੰਬਰ, ਮੀਡੀਅਮ ਚਾਰ ਸੌ ਚਾਰ ਸੌ ਦੀ ਪੈ ਜਾਊਗੀ।
ਤੇ ਬਾਈ ਤੋਂ ਆਪਾਂ ਪੈਕ ਕਰਾਉਂਦੇ ਆ ਬਾਈ। ਗੂਗਲ ਪੇ ਚੱਲਦਾ ਬਾਈ?
ਬਾ ਆਪਾਂ ਨੂੰ ਕਰ ਦਿਓ ਫਿਰ ਬਾਈ, ਠੀਕ ਆ। ਇਸ ਤੋਂ ਬਾਅਦ ਕਰਦੇ ਆ ਵੀਡੀਓ ਤੋਂ ਬਾਅਦ। ਬਾਈ ਸੇ ਕੀ ਰੇਟ ਆ?
ਸੇ ਤੇਰਾਂ ਸੌ ਰੁਪਏ ਡੱਬਾ ਵਿਕਿਆ।
ਤੇਰਾਂ ਸੌ ਦਾ ਡੱਬਾ ਬਾਈ ਵੀ ਇਹ ਵਿਕਿਆ ਹੈਗਾ। ਕੁਆਲਿਟੀ ਬਹੁਤ ਸ਼ਾਨਦਾਰ, ਦਸ ਕਿਲੋ ਹੋਊਗਾ। ਤੇ ਆਹ ਬਾਈ ਇਹ ਵੀ ਇੱਕੋ ਚੀਜ਼ ਹੀ ਆ ਗਈ।
ਦਸ ਕਿਲੋ ਇੱਕੋ ਚੀਜ਼ ਆ ਜਿਹੜਾ ਮਾ
ਤੇ ਆਹ ਬਾਈ ਹਨਾ ਗ੍ਰੀਨ,
ਇਹ ਗੋਲਡਨ ਦਾ ਜੂਸ ਵਾਸਤੇ, ਇਹ ਪੰਜਾਹ ਰੁਪਏ ਕਿਲੋ ਵਿਕਿਆ।
ਇਹ ਪੰਜਾਹ ਰੁਪਈਏ ਕਿਲੋ ਵਿਕ ਗਿਆ ਬਾਈ, ਠੀਕ ਹੈ। ਤੇ ਆਹ ਬਾਈ
ਇਹ ਕੱਲ ਮੈਂ ਬੱਬੂ ਸ਼ਾਹ ਵੀ ਪੰਜਾਹ ਰੁਪਏ ਕਿਲੋ ਵਿਕਿਆ, ਮੀਡੀਅਮ ਸਾਈਜ਼ ਆ।
ਠੀਕ ਹੈ, ਇਹ ਵੀ ਮੀਡੀਅਮ ਚ।
ਮੋਟਾ ਮੋਟਾ ਵਿਕਿਆ ਨੱਬੇ ਸੌ ਰੁਪਏ ਕਿਲੋ।
ਤੇ ਬਾਈ ਨੰਬਰ ਉਹੀ ਆ ਹਨਾ ਬਾਈ ਦਾ, ਤੇ ਨੰਬਰ ਉਹੀ ਆ ਬਾਈ ਕੋਲੇ, ਸਾਰੀ ਵੈਰਾਈਟੀ ਹੁੰਦੀ ਹੈ।
ਇੱਕੋ ਸੇਮ ਹੀ ਆ।
ਤੇ ਨਾਰ ਕਢਾ ਦਿਓ ਬਾਈ।
ਅਨਾਰ ਇੱਕ ਸੌ ਸਤਾਰਾਂ ਸੌ ਰੁਪਏ ਡੱਬਾ ਵਿਕਿਆ।
ਇਹ ਬਾਈ ਇੱਕ ਸੌ ਸੱਤਰ ਰੁਪਈਏ ਕਿਲੋ ਜਿਹੜਾ ਬਹਿ ਗਿਆ ਤੁਹਾਨੂੰ ਹਨਾ, ਸਤਾਰਾਂ ਸੌ ਦਾ ਡੱਬਾ, ਦਸ ਕਿਲੋ ਹੁੰਦੀ ਹੈ ਇਹਦੀ ਪੈਕਿੰਗ। ਤੇ ਇੱਥੇ ਜੇ ਬਾਈ ਦੀ ਦੁਕਾਨ ਆ ਸਾਹਮਣੇ ਗੁਰੂ ਨਾਨਕ ਫਰੂਟ ਕੰਪਨੀ, ਜਿੱਥੇ ਬਾਈ ਆਲੂਆਂ ਨਾਲ ਗੱਲ ਕੀਤੀ, ਮੂਹਰੇ ਹੀ ਬਾਈ ਦੀ ਬ੍ਰਦਰ ਹੀ ਆ ਦੋਵੇਂ ਬਾਈ, ਕਨੈਕਟ ਜ਼ਰੂਰ ਕਰ ਲਿਆ ਕਰੋ ਬਾਈ। ਕੀ ਹਾਲ ਆ ਜੀ? ਹੋਰ ਜੈ ਰਾਮ ਜੀ ਕੀ। ਠੀਕ ਰਹਿਣਾ, ਸਿਹਤ ਕਾਇਮ ਆ, ਵਧੀਆ ਰਹਿਣਾ, ਟੌਰ ਨਾਲ ਰਹਿਣਾ, ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ ਨਹੀਂ, ਛੜਾ ਤਾਂ ਨਹੀਂ, ਵਿਆਹ ਤਾਂ ਹੈਗਾ ਤੂੰ।
ਹਾਂ, ਟੌਰ ਨਾਲ ਇਸ ਟਾਈਮ ਤਾਂ। ਹਾਂ ਹਾਂ, ਵਿਆਹ ਤਾਂ ਹੁਣ ਇਹ ਛੜਾ ਕਹਿ ਲਵਾਂ।
ਤੇ ਲੈ ਬਾਈ ਗੰਢੇ ਵਾਲੇ ਬਾਈ ਕੋਲੇ ਆ ਗਏ ਇੱਧਰ। ਕੀ ਹਾਲ ਆ ਬਾਈ ਜੀ?
ਹਾਂ ਜੀ, ਆਇਓ।
ਤੇ ਗੰਢੇ ਅੱਜ ਆਪਾਂ ਕੀ ਰੇਟ ਵੇਚਦੇ ਆ ਜੀ?
ਪੰਤਾਲੀ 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 ਰੁਪਏ ਕਿਲੋ ਜੀ।
ਪੰਤਾਲੀ ਛਿਆਲੀ ਦੇ ਨੇੜੇ ਤੇ ਜਿਹੜਾ ਗੰਢਾ ਵਿਕੀ ਜਾਂਦਾ ਹਨਾ ਜੀ।
ਹਾਂਜੀ ਹਾਂਜੀ ਨਾਸਕਰਾ ਪੰਤਾਲੀ ਰੁਪਏ ਕਿਲੋ, ਐਮ ਪੀ ਦਾ ਚਾਲੀ ਬਿਆਲੀ।
ਐਮਪੀ ਵਾਲਾ ਵੀ ਆਇਆ ਆਪਣੇ ਕੋਲੇ, ਠੀਕ ਹੈ
ਹਾਂ, ਉਹ ਆਪਣੇ ਕੋਲ ਹੀ ਆ, ਮੰਡੀ ਵੇ ਚਾਲੀ ਬਿਆਲੀ ਆਪਣੇ ਕੋਲ ਹੀ ਆਇਆ ਵੈਸੇ।
ਠੀਕ ਹੈ ਜੀ। ਆਪਣੇ ਕੋਲ ਨਾ ਸੀਗਾ ਪੰਤਾਲੀ ਛਿਆਲੀ। ਬਈ ਗੰਢਾ ਤੇਜ਼ ਹੀ ਬਹੁਤ ਹੋਈ ਜਾਂਦਾ ਯਾਰ ਹਨਾ ਜੀ।
ਹਾਂਜੀ, ਆਪਣੇ ਪਿਆ ਤੇਜ਼ ਹੋ ਗਿਆ ਜੀ ਪਿੱਛੇ ਜੀ, ਮੀਂਹ ਕਰਕੇ ਕੋਈ ਛਾੜ ਪਿੱਛੇ ਪਿਆ ਜੀ, ਕੋਈ ਮੰਡੀਆਂ ਬੰਦ ਕਰਕੇ ਜੀ ਤੇ ਕੁਛ ਮੀਂਹ ਕਰਕੇ ਪਿਆ ਤੇਜ਼ ਹੋ ਗਿਆ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਪੰਤਾਲੀ ਛਿਆਲੀ ਰੁਪਈਏ ਜਿਹੜਾ ਅੱਜ ਗੰਢੇ ਦਾ ਪਿਆਜ਼ ਦਾ ਰੇਟ ਬਾਈ ਜਿਹੜਾ ਨਾਸਕ ਦਾ ਚੱਲੀ ਜਾਂਦਾ ਗਾ, ਇਹੀ ਰੇਟ ਜਿਹੜੇ ਮੰਡੀ ਦੇ ਵਿੱਚ ਚੱਲੀ ਜਾਂਦੇ ਆ।
ਹਾਂਜੀ।
ਫਿਲਹਾਲ ਜਿਹੜਾ ਇੱਕ ਦੋ ਰੁਪਈਏ ਦੇ ਵਿੱਚ ਵਾਧਾ ਹੁੰਦਾ ਹੁੰਦਾ ਨਾ ਪਿਆਜ਼ ਦਾ। ਤੇ ਕੱਲ ਵੀਡੀਓ ਬਣਾਈ ਸੀ, ਕੱਲ ਵੀ ਪੰਤਾਲੀ ਛਿਆਲੀ ਸੀਗਾ ਬਾਈ, ਤੇ ਅੱਜ ਵੀ ਜਿਹੜਾ ਪੰਤਾਲੀ ਛਿਆਲੀ ਰੁਪਈਏ ਦੇ ਨੇੜੇ ਤੇ ਜਿਹੜਾ ਬਾਈ ਪਿਆਜ਼ ਆ ਇੱਥੇ ਵਿਕੀ ਜਾਂਦਾ ਮੰਡੀ ਦੇ ਵਿੱਚ। ਇਹੀ ਫਿਲਹਾਲ ਜਿਹੜੇ ਰੇਟ ਬਾਈ ਚੱਲੀ ਜਾਂਦੇ। ਤੇ ਬਾਈ ਬਾਈ ਅੱਜ ਕੀ ਆਂਦਾ ਪਿਆਜ਼ ਜੀ? ਪਿਆਜ਼ ਦੀ ਕੀ ਪੋਜੀਸ਼ਨ ਹੈ ਜੀ?
ਚਾਲੀ ਛਿਆਲੀ ਰੁਪਏ ਕਿਲੋ ਹੈ ਬਾਈ ਨਾਸਕ ਵਾਲਾ।
ਛਿਆਲੀ ਰੁਪਈਏ ਸਿਰੇ ਦੀ ਕੁਆਲਿਟੀ ਦਾ ਨਾਸਕ ਜੀ, ਠੀਕ ਹੈ। ਤੇ ਲਸਣ ਵੀ ਪਿਆ ਬਾਈ ਆਪਣੇ ਕੋਲ ਹੀ,
ਲਸਣ ਵਾਲਾ ਉਹ ਬੈਠਾ ਬਾਈ।
ਠੀਕ ਹੈ ਜੀ। ਤੇ ਬਾਈ ਗੰਢੇ ਯਾਰ ਤੇਜ਼ ਹੋਈ ਜਾਂਦੇ ਆ, ਕਿਵੇਂ ਕਿਵੇਂ ਲੱਗਦਾ ਹੁਣ ਗਾਂ?
ਹਾਲੇ ਨਵਾਂ ਚੱਲੂਗਾ ਬਾਈ, ਦਸ ਪੰਦਰਾਂ ਦਿਨਾਂ ਤੱਕ ਫਿਰ ਫਰਕ ਪਊ।
ਠੀਕ ਹੈ ਜੀ। ਆਪਣੇ ਕੋਲ ਇਕੱਲਾ ਨਾਸਕ ਦਾ ਐਮਪੀ ਆ ਜੀ, ਰਾਜਸਥਾਨੀ ਮੈਂ ਇਕੱਲਾ ਨਾਸਕ ਦੀ ਪੋਜੀਸ਼ਨ ਇਕੱਲੇ ਭਾਈ ਨਾਸਕ ਦੇ ਰੇਟ ਦੱਸਿਆ ਤੁਹਾਨੂੰ ਛਿਆਲੀ ਰੁਪਈਏ ਜਿਹੜਾ ਸਿਰੇ ਦੀ ਕੁਆਲਿਟੀ ਵਾਲਾ।
ਨਾ, ਨਹੀਂ, ਐਮਪੀ ਨਹੀਂ, ਪਿਓਰ ਪਿਓਰ ਨਾਸ।
ਤੇ ਜਿਹੜਾ ਮਾੜੀ ਮੋਟੀ ਘੱਟ ਕੁਆਲਿਟੀ ਵਾਲਾ ਹੁੰਦਾ ਉਹ ਵੀ ਹੈਗਾ ਜੀ,
ਉਹ ਚਾਲੀ ਕੁ ਰੁਪਏ, ਚਾਲੀ ਬਿਆਲੀ ਆਪਣੇ ਕੋਲ ਹੈ ਨਹੀਂ ਉਹ।
ਉਹ ਹੈ ਨਹੀਂਗਾ, ਠੀਕ ਹੈ। ਵੈਸੇ ਸਿਰੇ ਦੀ ਕੁਆਲਿਟੀ ਛਿਆਲੀ, ਉਹ ਮੈਂ ਮਾੜਾ ਮੋਟਾ ਵਿੱਚ ਖਰਾਬ ਹੁੰਦਾ, ਜਿਵੇਂ ਕੋਈ ਗੱਡੀ ਆਉਂਦੀ ਆ ਰਾਹ 'ਚ ਮੀਂਹ ਪੈ ਗਿਆ ਹਨਾ, ਉਹਦਾ ਰੇਟ ਬਾਈ ਡਾਊਨ ਹੋ ਜਾਂਦਾ,
ਉਹ ਕੁਆਲਿਟੀ ਹਲਕੀ ਹੁੰਦੀ, ਛਿਲਕੇ ਦਾ ਫਰਕ ਹੁੰਦਾ।
ਕੁਆਲਿਟੀ ਹਲਕ ਹੁੰਦੀ ਨੇ। ਤੇ ਜਿਹੜਾ ਛਿਆਲੀ ਰੁਪਈਏ ਜਿਹੜਾ ਰੇਟ ਬਾਈ ਇੱਥੇ ਚੱਲੀ ਜਾਂਦਾ। ਤੇ ਬਾਈ ਇਧਰ ਕੀ ਵਾਲਾ ਬਾਈ ਜੀ? ਹੋਰ ਠੀਕ ਹੈ ਜੀ, ਕਹਿਵਾ ਸੇ। ਤੇ ਲਸਣ ਰੱਖੀ ਬੈਠੇ ਬਾਈ ਬਹੁਤ ਘੈਂਟ ਯਾਰ, ਕੀ ਰੇਟ ਬਾਈ ਇਹ?
ਲਸਣ ਇਹ ਦੋ ਸੌ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ ਅੱਸੀ ਰੁਪਏ ਤੱਕ।
ਦੋ ਸੌ ਪੰਜਾਹ ਤੋਂ ਲੈ ਕੇ ਦੋ ਸੌ ਅੱਸੀ ਰੁਪਈਏ ਜਿਹੜੀ ਫਿਲਹਾਲ ਆਹ ਵੈਰਾਈਟੀ ਪਈ ਹੈ, ਜਾਨੀ ਇਹ ਢਾਈ ਸੌ ਤੋਂ ਲੈ ਕੇ ਦੋ ਸੌ ਅੱਸੀ ਤੱਕ ਸਿਰੇ ਦੀ ਕੁਆਲਿਟੀ ਆ ਗਈ ਹੈ ਨਾ ਜੀ। ਇਹ ਸਿਰੇ ਦਾ ਲਸਣ ਹੀ ਹੈ ਬਾਈ, ਤੂੰ ਤਾਂ ਤਾਂ ਨਹੀਂ ਦੋ ਸੌ ਅੱਸੀ ਤੱਕ ਬਾਈ ਜਿਹੜਾ ਸਿਰੇ ਦਾ ਲਸਣ ਇੱਥੇ ਵਿਕ ਗਿਆ। ਤੇ ਬਾਈ ਕੋਲੇ ਇਧਰ ਆਲੂ ਪਏ, ਆਹ ਕਿਹੜੇ ਆਲੂ ਡਾਇਮੰਡ ਜੀ? ਇਹ ਕੀ ਰੇਟ ਆ ਜੀ?
ਇਹ ਹਜ਼ਾਰ ਰੁਪਈਏ ਦਾ ਗੱਟਾ। ਤੇ ਫਿਲਹਾਲ ਜਿਹੜੀ ਪੋਜੀਸ਼ਨ ਬਾਈ, ਲਸਣ ਜਿਹੜਾ ਤੇਜ਼ ਹੋਈ ਜਾਂਦੇ ਥੋੜੇ ਥੋੜੇ ਹਨਾ ਜੀ।
ਹਾਂ, ਲਸਣ ਹੁਣ ਡਿਮਾਂਡ ਵੱਧ ਜੂਗੀ।
ਮੈਨੂੰ ਲੱਗਦਾ ਠੰਡ 'ਚ ਬਾਈ ਚਾਰ ਸੌ ਦੇ ਜਾਣੇ।
ਨਹੀਂ, ਬਾਕੀ ਅਜੇ ਕੁਛ ਨਹੀਂ ਪਤਾ ਸਬਜ਼ੀ ਦਾ ਇਹਦਾ।
ਹਾਂਜੀ, ਇਸ ਟਾਈਮ ਜਿਹੜਾ ਦੋ ਸੌ ਅੱਸੀ ਬਾਈ ਫਿਲਹਾਲ ਪਿਆ ਹੈਗਾ।
ਜਾਊਗਾ ਚਾਰ ਸੌ।
ਤੇ ਜਿਹੜੇ ਗੰਢੇ ਆ ਜੀ, ਉਹ ਹਲੇ ਛਿਆਲੀ ਕੁ ਦੇ ਤੇ ਖੜੇ ਹਨਾ, ਛਿਆਲੀ ਕੁ ਦੇ ਨੇੜੇ ਤੇ ਜਿਹੜੇ ਖੜੇ ਆ ਜੀ।
ਪੰਤਾਲੀ, ਛਿਆਲੀ, ਅੜਤਾਲੀ।
ਤੇ ਬਾਕੀ ਬੰਦ ਗੋਭੀ ਭਾਈ ਯਾਰ ਬਹੁਤ ਸੋਹਣੀ ਰੱਖੀ ਆ। ਇਹਦਾ ਕੀ ਰੇਟ ਆ ਜੀ? ਇਹ ਪੱਚੀ ਰੁਪਏ ਕਿਲੋ ਆਪਣੀ ਮੰਡੀ 'ਚ ਵਗ ਗਈ। ਤੇ ਹੋਰ ਬਾਈ, ਜੇ ਕਿਸੇ ਨੂੰ ਮੇਰੇ ਵੀਰ ਭਰਾ ਨੂੰ ਲਸਣ ਜਾਂ ਪਿਆਜ਼ ਚਾਹੀਦੇ ਆ, ਆਪਣਾ ਨੰਬਰ ਜ਼ਰੂਰ ਦੇ ਦਿਓ ਬਾਈ।
ਅਠਾਨਵੇਂ ਇੱਕ ਸੌ ਤਰਵੰਜਾ ਸੱਠ ਚਾਰ ਸੌ ਚਾਲੀ।
ਅਠਾਨਵੇਂ ਇੱਕ ਸੌ ਤਰਵੰਜਾ ਸੱਠ ਚਾਰ ਸੌ ਚਾਲੀ ਬਾਈ ਦਾ ਨੰਬਰ ਆ ਗਿਆ ਬਾਈ।
ਸੱਠ ਚਾਰ ਸੌ ਚਾਲੀ।
ਜਿਹੜਾ ਵੀਡੀਓ ਵੇਖ ਕੇ ਕੋਈ ਲੈਸ ਕਰਨਾ ਪਊ, ਪੱਕੀ ਗੱਲ ਆ?
ਕਰ ਦਿਆਂਗੇ ਯਾਰ, ਗੱਲ ਹੀ ਕੋਈ ਨਹੀਂ, ਆਪਾਂ ਵੈਸੇ ਨਹੀਂ ਕਿਸੇ ਨੂੰ ਵੱਧ ਲਾਉਂਦੇ।
ਠੀਕ ਆ ਬਾਈ। ਹਾਂ, ਇਹ ਵੀ ਗੱਲ ਠੀਕ ਆ ਬਾਈ। ਬਾਈਆਂ ਦੇ ਵੈਸੇ ਨਹੀਂ ਕਿਸੇ ਨੂੰ ਵੱਧ ਲਾਉਂਦੇ। ਤੇ ਧੰਨਵਾਦ ਦੋਸਤੋ ਦਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਰ ਭਰਾ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ ਬਾਈ ਜੀ। ਤੇ ਬਾਕੀ ਸੁਜੈਸ਼ਨ ਦਿਆ ਕਰੋ ਕਮੈਂਟ ਦੇ ਵਿੱਚ ਵੀ ਹੋਰ ਕਿਸੇ ਚੀਜ਼ ਦੇ ਜੇ ਤੁਸੀਂ ਰੇਟ ਪੁੱਛਣੇ ਹੁੰਦੇ ਆ ਤੇ ਸੁਜੈਸ਼ਨ ਜ਼ਰੂਰ ਕਰਿਆ ਕਰੋ ਵੀਰ ਕਮੈਂਟ ਬਾਕਸ ਦੇ ਵਿੱਚ ਵੀ ਆਹ ਚੀਜ਼ ਆਪਾਂ ਨੂੰ ਹੁਣ ਬਸ ਥੋੜੀ ਜਿਹੀ ਵਿੱਚ ਵੀਡੀਓ ਦੇ ਐਡ ਕਰਨੀ ਚਾਹੀਦੀ ਜਾਂ ਆਹ ਸੁਝਾਅ ਜ਼ਰੂਰ ਦਿਆ ਕਰੋ ਬਾਈ। ਤੇ ਕੀ ਹਾਲ ਆ ਬਾਈ ਜੀ? ਹੋਰ ਠੀਕ ਆ? ਅਜੇ ਨੂੰ ਚੱਲੇ ਹੋ? ਠੀਕ ਆ ਬਾਈ, ਕਿਵੇਂ ਸਿਹਤ?
ਬਸ ਗੱਡੀ ਲਿਆਉਣੀ
ਠੀਕ ਆ, ਠੀਕ ਆ, ਠੀਕ ਠੀਕ ਆ ਬਾਈ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।